ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਅੱਜ ਵੱਡੀ ਗਿਣਤੀ ਦੇ ਵਿੱਚ ਪਸ਼ੂ ਤੁਹਾਨੂੰ ਫਿਰ ਦਿਖਾ ਦਿਆਂਗੇ ਆਪਾਂ। ਕੋਈ ਦਸ ਗਿਆਰਾਂ ਨਗ ਨੇ ਵਹਿੜਾਂ, ਕੁਝ ਸੱਜਰ ਨਗ ਵੀ, ਕੁਝ ਤੋਕੜ ਗੱਬਣ ਪਸ਼ੂ ਵੀ ਤੁਹਾਨੂੰ ਦਿਖਾਉਣੇ ਆ, ਤੇ ਮੱਝਾਂ ਦੇ ਵਿੱਚ ਕੋਈ ਪੰਜ ਚਾਰ ਮੱਝਾਂ ਤੁਹਾਨੂੰ ਦਿਖਾ ਦੇਣੀਆਂ ਆਪਾਂ, ਠੀਕ ਆ ਜੀ। ਸੋ ਟੋਟਲ ਜਿਹੜੇ ਦਸ ਗਿਆਰਾਂ ਨਗ ਹੋਣਗੇ ਇਸ ਵੀਡੀਓ ਦੇ ਵਿੱਚ, ਸੋ ਪੂਰੀ ਡਿਟੇਲ ਵੀਰ ਸਤਨਾਮ ਸਿੰਘ ਹੁਣਾਂ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਫੁੱਲ ਜਾਣਕਾਰੀ ਸਾਂਝੀ ਕਰ ਦਿਆਂਗੇ। ਸੋ ਕੋਈ ਵੀ ਫਾਰਮਰ ਭਰਾ ਆਪਣੀ ਵੀਡੀਓ ਵੇਖ ਕੇ ਖਰੀਦਦਾਰੀ ਕਰਨ ਆ ਰਿਹਾ ਤੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਆਪਣੀ ਯਕੀਨੀ ਬਣਾ ਲਿਓ, ਠੀਕ ਹੈ ਜੀ। ਸੋ ਮਾਲ ਵੱਡੀ ਗਿਣਤੀ ਦੇ ਵਿੱਚ ਆਇਆ ਗਿਆ ਰਹਿੰਦਾ ਇਸ ਕਿੱਲੇ ਤੇ।
ਐ ਤਾਂ ਉਹਨੇ ਗੱਦੇ ਥੱਲੇ ਥੱਲੇ ਗੱਦੇ ਥੱਲੇ ਥੱਲੇ ਤੋਂ ਆਏ ਨਾ ਗੱਦੇ ਤਿਲਕਣਾ।
ਅੱਜ ਤਰੀਕ ਤੇਰਾਂ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਦੋਸਤੋ ਕੋਈ ਦੁਪਹਿਰ ਦੇ ਬਾਰਾਂ ਕੁ ਵਜੇ ਦਾ। ਪੂਰੀ ਗੱਲਬਾਤ ਕਰਾਂਗੇ, ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਸੋ ਪੱਟੀ ਤੋਂ ਤਕਰੀਬਨ ਪੰਜ ਚਾਰ ਕਿਲੋਮੀਟਰ ਦੀ ਦੂਰੀ ਆ। ਪੱਟੀ ਤੋਂ ਇੱਕ ਸੜਕ ਤਰਨ ਤਾਰਨ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਕੈਰੋਂ। ਸਭ ਤੋਂ ਪਹਿਲਾਂ ਸਤਨਾਮ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬੜੇ ਵਧੀਆ ਭਾਜੀ, ਠੀਕ ਠਾਕ।
ਚੜ੍ਹਦੀ ਕਲਾ, ਕਿਰਪਾ ਮਹਾਰਾਜ ਜੀ।
ਅੱਜ ਤਾਂ ਦੂਜਾ ਵਾਦੀਆਂ ਵਾਲਾ ਮਾਹੌਲ ਬਣਾਤਾ ਜੇ, ਜਿਵੇਂ ਬਰਫ਼ ਉੱਡਦੀ ਹੈ।
ਆਹੋ, ਬਰਫ ਵਾਲਾ ਹੀ ਕੰਮ ਬਣ ਗਿਆ, ਗਰਮੀ ਵੀਰ ਜੀ ਬੜੀ ਤੇ।
ਆਹੋ, ਪੂਰਾ ਫੌਗ ਸਿਸਟਮ ਬੜਾ ਵਧੀਆ ਕੰਮ ਕਰਤਾ ਇਹਨੇ ਨਾਲ।
ਹਾਂਜੀ ਹਾਂਜੀ, ਬਾਕੀ ਤਾਂ ਚਲੋ ਬੇਜ਼ਬਾਨ ਵਿਚਾਰੀਆਂ ਆਪਦੇ ਨੂੰ ਹੀ ਆ।
ਨਹੀਂ ਨਹੀਂ ਚੰਗੇ ਆ, ਕਿਉਂਕਿ ਵਹਿੜਾਂ ਵੂੜਾਂ ਗਾਵਾਂ ਜ਼ਿਆਦੀਆਂ ਪਿਓਰ ਚੰਗੀਆਂ ਵੀ ਆਉਂਦੀਆਂ ਰਹਿੰਦੀਆਂ ਨੇ।
ਉਹ ਇਸੇ ਵੀਰ ਆਏ ਫਿਰ ਤੇ ਲਵਾ ਲਏ ਆਪਾਂ ਪਰਸੋਂ ਚੌਥ ਆ ਮਾਲ ਤਾਂ ਫਿਰ ਆਉਂਦੇ ਜਾਂਦਾ, ਨਹੀਂ ਤਾਂ ਫਿਰ ਗਰਮੀ ਦਾ ਕਰਕੇ ਥੋੜਾ ਝਕੀਦਾ ਹੈ ਕਿ ਨਹੀਂ, ਤੇ ਹੁਣ ਚਲੋ ਪਰਵਾਹ ਕੋਈ ਨਹੀਂ।
ਆਹ ਆ ਲਓ ਵੀ ਠੀਕ ਆ ਜੀ, ਆ ਧੂੜਾਂ ਹੀ ਡਾਤੀਆਂ ਫੜ ਕੇ ਵੀਰ ਸਤਨਾਮ ਨੇ।
ਹਾਂ ਹਾਂ, ਵਜ੍ਹਾ ਵਜ੍ਹਾ ਹੋ ਗਈ
ਸੋ ਕਾਫੀ ਵਧੀਆ, ਠੀਕ ਆ ਜੀ। ਨਾਲੇ ਪਸ਼ੂ ਨੂੰ ਆਰਾਮਦਾਰੀ ਪੂਰੀ ਆ,
ਬਹੁਤ ਜ਼ਿਆਦਾ ਵੀਰ ਜੀ, ਡੰਗਰ ਬਹੁਤ ਆਰਾਮ ਨਾਲ ਖੜੇ ਆ, ਕੋਈ ਪਰਵਾਹ ਨਹੀਂ।
ਆਰਾਮ ਨਾਲ ਖੜੇ ਆ। ਬਿਲਕੁਲ ਬਿਲਕੁਲ। ਲਓ ਵੀ ਠੀਕ ਆ ਜੀ। ਸੋ ਸੋਹਣਾ ਕੰਮ, ਸੋਹਣਾ ਸਿਸਟਮ ਆ। ਬਾਕੀ ਗਰਮੀ ਦੇ ਵਿੱਚ ਬਚਾਅ ਦੇ ਲਈ ਖਾਸ ਤੌਰ ਤੇ, ਠੀਕ ਆ ਜੀ। ਸੋ ਕਾਫੀ ਭਰਾ ਆਪਣੇ ਫੌਗ ਦਾ ਸਿਸਟਮ ਦਾ ਜਿਹੜਾ ਪ੍ਰਬੰਧ ਕਰਦੇ ਇਹਨਾਂ ਦਿਨਾਂ ਦੇ ਵਿੱਚ।
ਹਾਂਜੀ,
ਸੋ ਲਾਹੇਵੰਦੀ ਵੀ ਮੈਨੂੰ ਲੱਗਦਾ ਚਲੋ ਦੁੱਧ ਦੱਧ ਤੇ ਵੀ ਚੰਗਾ ਫਰਕ ਪਿਆ ਰਹਿੰਦਾ।
ਬਹੁਤ ਬਹੁਤ ਵੀਰ ਜੀ, ਬਹੁਤ।
ਹਾਂ
ਇਹ ਚਲੋ ਪਰਸੋਂ ਹੀ ਲੱਗੇ ਆ ਤੇ ਮਾਲ ਪੱਠਿਆਂ ਦਾ ਕਿੰਨਾ ਫਰਕ ਪੈ ਗਿਆ, ਨਹੀਂ ਡੰਗਰ ਢਿੱਡ ਹੀ ਨਹੀਂ ਭਰਦੇ।
ਠੀਕ ਆ, ਠੀਕ ਆ।
ਆਹ ਤੇ ਮਾਲ ਆਰਾਮ ਨਾਲ ਪੱਠੇ ਖਾਈ ਜਾਂਦਾ।
ਲੈ ਵੀ ਫਿਰ ਸਤਨਾਮ, ਵਹਿੜਾਂ ਚ ਕਿੰਨੀਆਂ ਨੇ ਟੋਟਲ?
ਬੜਾ ਵੀਰ ਜੀ ਆਪਣੇ ਕੋਲ ਹੈਗੀਆਂ ਵਾ, ਹੈ ਤੇ ਛੇ ਸੀਗੀਆਂ, ਇੱਕ ਖੀਰੀ ਵੱਛੀ ਬੜੀ ਟੌਪ ਦੀ ਹੁਣੇ ਸੇਲ ਹੋ ਗਈ ਹੈ ਜੀ, ਤੇ ਪੰਜ ਮੱਝਾਂ ਤੇ ਪੰਜ ਹੀ ਹੁਣ ਵਹਿੜਾਂ ਰਹਿ ਗਈਆਂ।
ਆਹ ਆਹ ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਪੰਜ ਹੀ ਮੱਝਾਂ, ਪੰਜ ਹੀ ਵਹਿੜਾਂ, ਜਿਨ੍ਹਾਂ ਚੋਂ ਸੱਜਰਾਂ ਤੋਕੜਾਂ ਗੱਭਣਾਂ ਵੀ ਆ।
ਸਾਰਾ ਹਾਂਜੀ ਮਿਕਸ ਮਾਲ ਹੀ ਹੈ ਜੀ।
ਲਓ ਵੀ ਅੱਜ ਮਿਕਸ ਵੈਰਾਈਟੀ ਆ। ਬਾਕੀ ਕੱਲੇ ਕੱਲੇ ਪਸ਼ੂ ਦੀ ਆਪਾਂ ਜਾਣਕਾਰੀ ਲੈਣੀ ਸਟਾਰਟ ਕਰਾਂਗੇ। ਸੋ ਤਸੱਲੀ ਦੇ ਨਾਲ ਤੁਹਾਨੂੰ ਦੱਸਦੇ ਚੱਲਾਂਗੇ। ਸ਼ੁਰੂਆਤ ਇੱਕ ਪਹਿਲੇ ਨੰਬਰ ਤੋਂ ਵਹਿੜ ਤੋਂ ਕਰਦੇ ਆ, ਬਲੈਕ ਰੰਗ ਦੇ ਵਿੱਚ ਵਹਿੜ ਆ।
ਹਾਂਜੀ, ਇਹ ਵੀਰ ਜੀ ਪਰਸੋਂ ਦੀ ਸੂਈ, ਤੀਜਾ ਦਿਨ ਹੋ ਗਿਆ ਜੀ ਅੱਜ।
ਤੇ ਕੀ ਵੇਰਵਾ ਵੀਰ ਸਤਨਾਮ ਦਾ? ਪਰਸੋਂ ਦੀ ਸੂਈ ਹੈ ਦੋਸਤੋ, ਤੀਜਾ ਦਿਨ ਅੱਜ ਹੋ ਗਿਆ ਸਮਾਂ।
ਹਾਂਜੀ,
ਮਗਰ ਕੀ ਬੱਛਾ?
ਬੱਚਾ ਜੀ
ਮਗਰ ਬੱਛਾ। ਤਿੰਨਾਂ ਦਿਨਾਂ ਦੇ ਦੌਰਾਨ ਕਿੰਨਾ ਕੁ ਬੋਲਾ ਬੋਲਾ?
ਸਤਾਰਾਂ ਅਠਾਰਾਂ ਕਿਲੋ ਬੋਲਾ ਵੀਰ ਜੀ ਤਿਆਰ ਹੈ ਦੇਖੋ ਪੱਕਾ।
ਸਤਾਰਾਂ ਅਠਾਰਾਂ ਕਿਲੋ।
ਹਾਂਜੀ ਹਾਂਜੀ
ਲਓ ਜੀ, ਸਤਾਰਾਂ ਅਠਾਰਾਂ ਕਿਲੋ ਦੋਸਤੋ ਬੋਲਾ ਹੈ। ਤਿੰਨਾਂ ਦਿਨਾਂ ਦੀ ਸੂਈ ਹੈ, ਸੂਆ ਦੂਜਾ।
ਹਾਂਜੀ, ਵੱਡੀ ਵੱਛੀ ਆ।
ਕੱਦ ਕੱਦ ਵੱਡਾ, ਠੀਕ ਹੈ ਜੀ।
ਹਾਂ, ਬਾਕੀ ਲੇਵੇ ਲੂਵੇ ਦੀ ਬਹੁਤ ਜ਼ਿਆਦਾ ਫਿਕਸ ਕਰਮ ਵਾਲੀ।
ਕੱਦ ਵੱਡਾ, ਇੱਕ ਰੰਗ, ਫਿਕਸ ਹਵਾਨਾ ਚੱਡਾ ਲੇਵਾ ਆ, ਕਰੋ ਚੈੱਕ।
ਸੋ ਬਾਡੀ ਸਟਰਕਚਰ ਚੈੱਕ ਕਰੋ, ਬਿਲਕੁਲ ਇੱਕ ਰੰਗ ਆ ਦੋਸਤੋ। ਹਵਾਨੇ ਚੱਡੇ ਲੇਵੇ ਤੇ ਥੋੜੇ ਜਿਹੇ ਸਪੋਰਟ ਹੈਗੇ ਆ ਵਾਈਟ, ਬਾਕੀ ਮੁੱਠੀ ਮੁੱਠੀ ਥਾਣਾ, ਵੇਲ ਬੂਲ ਵੀ ਸੋਹਣੀ ਆ ਬੈਠ ਦੀ ਤੇ ਢਾਂਚਾ ਵੱਡਾ।
ਆ ਢਾਂਚਾ ਢੂੰਚਾ ਵੱਡਾ ਜੀ, ਬਾਕੀ ਸੀਲ ਬੜੀ ਆ, ਏਦਾਂ ਹੀ ਭਾਵੇਂ ਵੰਗਾ ਨਾ ਪਾਓ, ਏਡੀ ਠੰਡੀ ਗਰਮ ਵਾਲੀ।
ਇਸ ਵਕਤ ਵੀਰ ਸਤਨਾਮ ਪੰਦਰਾਂ ਸੋਲਾਂ
ਸਤਾਰਾਂ ਅਠਾਰਾਂ ਕਿਲੋ ਵੀਰ ਜੀ ਹੋਊਗਾ ਪੱਕਾ ਬੋਲਾ ਜੀ।
ਸਤਾਰਾਂ ਅਠਾਰਾਂ ਕਿਲੋ ਆ।
ਹਾਂਜੀ ਹਾਂਜੀ।
ਲਓ ਜੀ, ਸਤਾਰਾਂ ਅਠਾਰਾਂ ਕਿਲੋ ਬੋਲਾ ਹੈ ਇਹਦੇ ਥੱਲੇ ਹੁਣ। ਮੂੰਹ ਮੱਥੇ ਦੀ ਚੰਗੀ ਆ, ਸਾਫ ਸੁਥਰੀ ਆ, ਚਮਕ ਦਮਕ ਬਹੁਤ ਆ। ਆਹ ਦੇਖੋ, ਹਾਂ ਠੀਕ ਹੈ ਜੀ।
ਇਹ ਵੀ ਕ੍ਰਾਸ ਬਰੀਡ ਦੀ ਆ।
ਬਾਕੀ ਹੱਥ ਹੁੱਥ ਲਾ ਕੇ ਵਿਖਾ ਦੇ, ਹੈ ਠੰਡੀ ਠੁੰਡੀ ਉਦਾਂ।
ਠੰਡੀ ਠੰਡੀ, ਭਾਵੇਂ ਧਾਰਾ ਮਾਰਦੇ, ਦੋ ਦੋ ਮਾਰਦੇ।
ਹਾਂ, ਕੋਈ ਨਹੀਂ, ਇਤਨੇ ਮਾਰੀਆਂ ਮਾਰਦੇ ਜੇ।
ਆਹ ਸੀਲ ਤੇ ਬਹੁਤ ਵੀਰ ਜੀ, ਵੰਗਾ ਪਾਉਣ ਦੀ ਲੋੜ ਨਹੀਂ।
ਹਾਂ
ਐ ਮੁੱਠੀ ਮੁੱਠੀ ਵਾਲਾ ਥਣ ਲੱਗਾ।
ਠੀਕ ਆ।
ਹਾਂਜੀ।
ਵੀਰ ਸਤਨਾਮ, ਕੀ ਮੁੱਲ ਕੀ ਡਿਮਾਂਡ ਰਹੂਗੀ?
ਮੁੱਲ ਵੀਰ ਜੀ ਜਿੰਨਾ ਸਾਡਾ ਦੁੱਧ ਦਾ ਚੰਗਾ ਵਾ, ਵੱਛੀ ਵੱਡੀ ਆ, ਉਸ ਵਾਲਾ ਮੁੱਲ ਤੇ ਭਾਵੇਂ ਪਝੱਤਰ ਹੀ ਕਰ ਲਈਏ, ਤੁਹਾਨੂੰ ਪਤਾ ਆਪਾਂ ਮੁੱਲ ਬਿਲਕੁਲ ਜਾਇਜ਼ ਹੁੰਦਾ।
ਆ ਆ
ਮੁੱਲ ਇਹਦਾ ਪੈਂਹਠ ਹਜ਼ਾਰ ਰੁਪਇਆ ਕਰਦੇ, ਬਾਹਠ ਹਜ਼ਾਰ ਦੀ ਪਹੁੰਚ ਕਰ ਦਾਂਗੇ ਜੀ, ਸੌ ਕਿਲੋਮੀਟਰ ਤੱਕ।
ਬਾਹਠ ਹਜ਼ਾਰ ਦੀ।
ਹਾਂਜੀ
ਲਓ ਵੀ ਸੌ ਕਿਲੋਮੀਟਰ ਤੱਕ ਪਹੁੰਚ ਰਹੂਗੀ ਕਿਸੇ ਵੀ ਪਸ਼ੂ ਦੀ, ਬਾਹਠ ਹਜ਼ਾਰ ਦੀ ਪਹੁੰਚ ਹੋ ਜੂਗੀ ਸੌ ਕਿਲੋਮੀਟਰ ਤੱਕ।
ਹਾਂ। ਬਾਕੀ ਸਾਰੀ ਚੰਗੀ ਇਹਨਾਂ ਨਿੱਗਰ ਲੇਵੇ ਦੀ ਕੋਈ ਐ ਫਿਕਸ ਹਵਾਨਾ ਜੀ।
ਫਾੜੀ ਵਾਲਾ ਚੱਡਾ, ਠੀਕ ਆ ਜੀ, ਫਾੜੀ ਵਾਲਾ ਚੱਡਾ, ਲੇਵਾ ਵਧੀਆ, ਕੋਈ ਅਠਾਰਾਂ ਸਤਾਰਾਂ ਕਿਲੋ ਬੋਲੇ ਤੋਂ ਸਟਾਰਟਿੰਗ ਹੋਈ ਆ।
ਹਾਂਜੀ ਹਾਂਜੀ ਹਾਂਜੀ।
ਵੈੜ ਚੰਗੀ ਸਾਫ ਸੁਥਰੀ ਆ, ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ।
ਬਾਕੀ ਕ੍ਰਾਸ ਬਰੀਡ ਦੀ ਗਰਮੀ ਆ।
ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਆ ਗਈ ਵੀਰ ਝੁੰਗੀ
ਇਹ ਆ ਸ਼ਹਿਰ ਆ ਗਈ ਵੀਰ ਜੀ, ਦੂਜਾ ਸੂਆ ਗੱਭਣ ਜੇ, ਦਿਹਾੜਾਂ ਖੜਦੀ ਦੋ ਚਾਰ ਦਿਨਾਂ ਦੇ।
ਐਰ ਸ਼ਹਿਰ। ਲਓ ਵੀ ਇਹ ਦੂਜੇ ਸੂਬੇ ਲਈ ਗੱਭਣ ਆ, ਦਿਹਾੜੀ ਡੰਗ ਵੀਰ ਸਤਨਾਮਾ ਤਾਂ ਵੀ ਲੈਂਦੀ ਆ। ਬਾਕੀ ਤੁਹਾਨੂੰ ਬਾਹਰ ਕੱਢ ਕੇ ਦਿਖਾਉਣੇ ਆ ਲਾਲ ਤੇ ਵਾਈਟ।
ਇੱਧਰ ਇਹਦਾ
ਸੋ ਜਿੱਦਾਂ ਕਿ ਐਰ ਸ਼ਹਿਰ ਦਾ ਆਪਾਂ ਰੰਗ ਵੇਖਦੇ ਹਾਂ, ਠੀਕ ਆ ਜੀ, ਐਰ ਸ਼ਹਿਰ ਦੇ ਵਿੱਚ ਵੈੜ ਆ, ਦੂਜਾ ਸੂਬਾ। ਆਹ ਦੇਖੋ,
ਚਗਾਠਾ ਚਗੂਠਾ ਬੜਾ ਵੇਖੋ, ਪੁੱਠਾ ਪੱਠਾ ਕਿੱਡਾ ਕਰਵਾਉਣ ਲੱਗਾ, ਬਹੁਤ ਜ਼ਿਆਦਾ ਚੌੜਾ, ਮਈਆਂ ਵਰਗੀ ਮਗਰੋਂ।
ਹਾਂ ਹਾਂ
ਹੈ ਵੀ ਪੂਰੀ ਲੋਡ ਵਾਲੀ ਆ।
ਠੀਕ ਆ ਜੀ। ਸੋ ਵਜਨ ਵਟਾ ਬਹੁਤ ਆ। ਸੋ ਦੇਣੀ ਆ ਕਰਮ ਵਾਲੀ ਕੋਈ ਦਿਹਾੜੀ ਕੱਢ ਕੇ, ਦੋ ਦਿਨ ਕੱਢ ਜੇ, ਤਿੰਨ ਕੱਢ ਜੇ, ਠੀਕ ਆ ਜੀ, ਆ ਲੈ ਜੂਗੀ ਦਿਨ।
ਆ ਲੈ ਜਾਊਗੇ ਲੈ ਤਿੰਨ ਦੋ ਚਾਰ ਦਿਨ।
ਸੋ ਥਣ ਮੁੱਠੀ ਮੁੱਠੀ ਆ, ਵੰਡ ਵੁੰਡ ਚੰਗੀ ਆ, ਹੈ ਸੀਲ ਸਾਊ ਆ, ਠੀਕ ਆ ਜੀ।
ਠੰਡੀ ਬਹੁਤ ਆ ਜੀ। ਇਹ ਵੀ ਐ ਬਹਾਨਾ ਨਿੱਗਰ ਹੀ ਬਣਾਊਗੀ।
ਸੋ ਲੰਬਾਈ ਲੰਬੂਈ ਬੈਠ ਦੀ ਵੀ ਚੈੱਕ ਕਰ ਲਓ, ਲੰਬੀ ਲੰਬੀ ਵੀ ਚੰਗੀ ਆ ਤੇ ਮੀਡੀਅਮ ਤੋਂ ਪਲੱਸ ਹਾਈਟ ਆ। ਵੱਡੀਆਂ ਬੈੜਾਂ ਦੇ ਵਿੱਚ ਵੀ ਕੋਈ ਭਰਾ ਮੰਨ ਕੇ ਸੌਦਾ ਕਰ ਲੇ, ਮੀਡੀਅਮ ਮੰਨ ਕੇ ਵੀ ਸੌਦਾ ਕਰ ਲੇ, ਕੋਈ ਦੋ ਰਾਇਆਂ ਨਹੀਂ ਗੀਆਂ, ਠੀਕ ਆ। ਹਾਂ
ਚਲੋ
ਆ ਦੇਖੋ, ਠੀਕ ਆ ਜੀ।
ਬਾਕੀ ਤਿੱਪਰ ਤੱਪਰ ਇਹ ਭੋਲੀ ਭੂ ਕਰਕੇ।
ਸਤਨਾਮ ਵੀਰ, ਕੀ ਮੁੱਲ ਕੀ ਡਿਮਾਂਡ ਰਹੂਗੀ?
ਮੁੱਲ ਵੀਰ ਜੀ ਜੇ ਸਾਲਾ ਵੱਛੀ ਦੀ ਕੁਆਲਿਟੀ ਕੋਟੀ ਭਾਵੇਂ ਵੱਛੀ ਤੇ ਪੈਂਹਠ ਹਜ਼ਾਰ ਦੀ ਵੇਚ ਲਈਏ, ਪਰ ਆਪਾਂ ਜ਼ਿਆਦਾ ਕੰਮ ਨਹੀਂ ਕਰਨਾ।
ਹਾਂ
ਮੁੱਲ ਵੱਛੀ ਦਾ ਕਰਦੇ ਸਤਵੰਜਾ ਹਜ਼ਾਰ ਰੁਪਈਆ, ਪਚਵੰਜਾ ਹਜ਼ਾਰ ਦੀ ਪਹੁੰਚ ਕਰ ਦਾਂਗੇ।
ਹਾਂ ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ ਪਹੁੰਚ ਕਰਦਾ। ਪਹਿਲਾਂ ਨੇ ਪਲੂਨ ਨੇ ਵੀਹ ਕਿਲੋ ਦੁੱਧ ਭਰਿਆ, ਆਪਾਂ ਬੰਦੇ ਸਾਹ ਜਲਿਆਂ ਤੋਂ ਲਈ ਆ ਜੀ।
ਠੀਕ ਆ।
ਹਾਂ, ਬਾਕੀ ਡਿਜ਼ਾਈਨ ਜੋ ਵੇਖ ਲਓ ਕਿੱਡੇ ਚੰਗੇ ਲੱਗੇ।
ਨਹੀਂ, ਪਿੱਠ ਪੁੜੇ ਵਾਲੀ ਸਾਈਡ ਤੋਂ ਦੋਸਤੋ ਪੂਰੀ ਵਧੀਆ, ਠੀਕ ਆ। ਚੌੜਾ ਪਿੱਠ ਪੁੜਾ, ਢਿੱਲ ਲੇਵੇ ਦੇ ਵਿੱਚ ਕਾਫੀ ਆ।
ਹਾਂਜੀ ਹਾਂਜੀ ਹਾਂ ਹਾਂਜੀ
ਲੈ ਜੇ ਦੋ, ਲੈ ਜੇ ਚਾਰ, ਲੈ ਜੇ ਤਿੰਨ, ਸੋ ਜਿੰਨੇ ਕੁ ਦਿਨ ਲੈ ਜੇ ਕਰਮ ਵਾਲੀ ਉਨੀ ਚੰਗੀ ਥੱਲਿਓ ਬਣ ਜੂਗੀ।
ਹਾਂ ਹਾਂ
ਸੋ ਪਚਵੰਜਾ ਹਜ਼ਾਰ ਦੇ ਵਿੱਚ ਪਹੁੰਚ।
ਹਾਂਜੀ ਹਾਂਜੀ।
ਅੱਗੇ ਸਾਹੀਵਾਲ ਤੋਹਫਾ ਦਿਖਾਉਣੇ ਆ ਤੁਹਾਨੂੰ।
ਇਹ ਵੀਰ ਜੀ ਸੇਲ ਹੋ ਗਈ ਹੈ ਜੀ।
ਇਹ ਵੇਖੀ ਆ,
ਆ ਖੀਰਾ ਹੀ ਬੱਚਾ ਅਠਾਰਾਂ ਉੱਨੀ ਮਹੀਨੇ ਦਾ, ਬੜਾ ਟੌਪ ਦਾ ਬੱਚਾ ਸੀਗਾ। ਇਹ ਹੁਣੇ ਵੀਰ ਉਹਨਾਂ ਲੈ ਲਈ, ਸਾਈ ਦੇ ਕੇ।
ਲੈ ਵੀ ਇਹ ਦੋਸਤੋ ਵੱਛੀ ਖੀਰੀ ਆ, ਬਾਕਮਾਲ ਤੋਹਫਾ ਸੀਗਾ, ਇਹ ਫਿਲਹਾਲ ਵਿਕ ਗਿਆ, ਵੱਛੀ ਵੇਚ ਦਿੱਤੀ ਆ, ਠੀਕ ਆ ਜੀ।
ਹਾਂ ਹਾਂਜੀ।
ਬਾਕੀ ਥੱਲੇ ਵੇਖੋ ਤੁਸੀਂ ਢਿੱਲਾਂ ਢੁੱਲਾਂ ਖਲਾਰ ਖਲੂਰ ਵੱਛੀ ਦਾ ਬਹੁਤ ਚੰਗਾ ਸੀ। ਇੱਕ ਵਿਖਾ ਦਿੰਦੇ ਆ ਭਰਾਵਾਂ ਨੂੰ, ਠੀਕ ਆ ਜੀ। ਇਹਦੇ ਕਰਕੇ ਮੇਰਾ ਭਰਾ ਬੇਸ਼ੱਕ ਫੋਨ ਭਾਵੇਂ ਨਾ ਹੀ ਕੋਈ ਕਰੇ।
ਆਹੋ, ਬੜੇ ਦੰਦ ਹੋਏ ਬਿਲਕੁਲ ਬਿਲਕੁਲ ਪਿਓਰ ਖੀਰੀ ਵੀਰ ਜੀ।
ਵੱਛੀ ਠੀਕ ਹੈ ਬਾਈ,
ਹਾਂ, ਵੇਖੋ ਦੁੱਧ ਵਾਲੇ ਦੰਦ ਹੀ ਸਾਰੇ।
ਬੜੀ ਪਿਆਰੀ ਸ਼ੈ ਸੀ।
ਆ ਬਾਈ ਚੌਵੀ ਕਿਲੋ ਵਾਲੀ ਗਾਂ ਦਾ ਬੱਚਾ ਸੀਗਾ।
ਇਹ ਤੋਹਫਾ ਕਿਤੇ ਦੂਰ ਚਲਾ ਗਿਆ ਲੱਗਦਾ,
ਇਹ ਨਹੀਂ ਇਸ ਲਾਗੇ ਚਲ ਗਿਆ ਜੀ, ਆਪਣੇ ਮੁਗਲ ਚੱਕ ਦੇ ਵੀਰ ਲੈ ਗਏ।
ਵੇਚਣ ਵਾਲੇ ਲੈ ਕੇ ਗਏ ਆ।
ਨਹੀਂ, ਘਰ ਰੱਖਣਾ ਲਈ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਇਹ ਘਰੇ ਰੱਖਣ ਵਾਲੇ ਭਰਾਵਾਂ ਨੇ ਸੌਦਾ ਕੀਤਾ।
ਭਾਅ ਵੀ ਬੜਾ ਵੱਛੀ ਦਿੱਤੀ ਬੜੀ ਰੋਕਣਾ, ਜਦੋਂ ਆਪਾਂ ਵੱਛੀ ਰੋਕਣਾ ਲਈ ਸੀ ਤੇ ਵੇਖ ਲਓ ਵੱਛੀ ਵੀਰ ਜੀ ਸੱਠ ਹਜ਼ਾਰ ਦੀ ਭਾਵੇਂ ਵੇਚ ਲਈਏ, ਪਰ ਜਿਸ ਹਿਸਾਬ ਮਾਲ ਆਪਾਂ ਪਰਤੇ ਨਾਲ ਲਿਆ ਤਾਂ ਸਾਰੀ ਸੰਤਾਲੀ ਹਜ਼ਾਰ ਦੀ ਵੈਰ ਦਿੱਤੀ ਜੀ।
ਹਾਂ, ਵਾਹ ਜੀ ਵਾਹ, ਬੜੀ ਚੰਗੀ ਸ਼ੈ ਆ।
ਆਹ ਲਾ ਲਓ ਸੰਤਾਲੀ ਹਜ਼ਾਰ ਦੇ ਬੱਚਾ ਕੋਲ।
ਸੋ ਸਫਾਈਆਂ ਸਫੂਈਆਂ ਬਹੁਤ ਵੱਖਰੀਆਂ ਲੱਗੀਆਂ ਕਰਮਾਂ ਵਾਲੀ ਨੂੰ।
ਹਾਂ, ਬੜੀ ਤਿੱਪਣ ਬੜੀ ਹੁੰਦਾ ਤਿੱਪੀ ਕਿਤੇ ਮੋਟਰ ਵਾਂਗੂ ਆਉਂਦੀ।
ਆਹ ਦੇਖੋ ਜੀ, ਆਹ ਦੇਖੋ। ਸੋ ਸਫਾਈ ਕਰੋ ਚੈੱਕ ਵੀ ਜਿੰਨੀ ਆ ਕਰਮਾਂ ਵਾਲੀ, ਠੀਕ ਆ ਜੀ, ਵੀ ਪੂਰਾ ਇਸ਼ਕ ਹੀ ਆ, ਬਹੁਤ ਵਧੀਆ ਚੰਗੀ ਵੈੜ ਆ, ਖੀਰੀ ਬੱਚੀ ਆ।
ਹਾਂ
ਇਹਨੂੰ ਆਪਾਂ ਖੋਲ ਕੇ ਰਹਿਣ ਦਈਏ ਵਿਖਾਉਣ ਹਨਾ।
ਹਾਂ, ਨਹੀਂ ਇਹ ਰਹਿ ਦੋ।
ਸੋ ਵਿਕ ਗਈ ਆ, ਇਸ ਕਰਕੇ ਖੋਲ ਕੇ ਆਪਾਂ ਰਹਿਣ ਹੀ ਦਿੰਦੇ ਆ। ਬਾਕੀ ਬਹੁਤ ਚੰਗੀ ਸ਼ੌਕੀਨ ਸੀ, ਚਲੋ ਜੇ ਨਾ ਸੇਲ ਹੁੰਦੀ ਤਾਂ ਵੇਚਣੀ ਸੀਗੀ।
ਆ ਫੇਰ ਤੇ ਵੀਡੀਓ ਦੀ ਜਾਂ ਸ਼ਿੰਗਾਰ ਹੀ ਤੇ।
ਹਾਂ ਬਿਲਕੁਲ ਬਿਲਕੁਲ, ਇਹ ਵੀਡੀਓ ਦੀ ਤੇ ਅੱਜ ਦੇ ਦਿਨ ਦੀ ਜਿੰਦ ਜਾਨ ਸੀ ਕਰਮਾਂ ਵਾਲੀ, ਬਹੁਤ ਪਿਆਰੀ ਵੈੜ ਸੀਗੀ, ਠੀਕ ਹੈ ਜੀ।
ਹਾਂ, ਇਹ ਇਹ ਜਰਸੀ ਕ੍ਰਾਸ ਆ ਗਈ ਆ ਜੀ।
ਹਾਂ
ਇਹ ਵੀਰ ਜੀ ਇਹਨੂੰ ਹੁਣ ਮਤਲਬ ਛੇਵਾਂ ਮਹੀਨਾ ਜਾਣ ਡਿਆ ਜੇ ਗੱਭਣ ਨੂੰ, ਸਾਢੇ ਪੰਜਾਂ ਤੋਂ ਪਲੱਸ ਹੀ ਆ।
ਠੀਕ ਹੈ ਬਈ,
ਤੇਈ ਤਰੀਕ ਨੂੰ ਛੇ ਮਹੀਨੇ ਪੂਰੇ ਹੋਣੇ ਆ। ਤੇ ਇਹਦੇ ਕੋਲ ਦਸ ਗਿਆਰਾਂ ਕਿਲੋ ਦੁੱਧ ਤਿਆਰ ਆ ਮੌਕੇ ਦਾ।
ਠੀਕ ਹੈ। ਤੇਈ ਤਰੀਕ ਨੂੰ ਛੇ ਮਹੀਨੇ ਕੰਪਲੀਟ।
ਛੇ, ਹਾਂਜੀ, ਸਤਵਾਂ ਲੱਗ ਜਾਣਾ ਤੇਈ ਤਰੀਕ ਨੂੰ।
ਲਓ ਵੀ ਤੇਈ ਜੂਨ ਤੋਂ ਠੀਕ ਹੈ ਸਤਵਾਂ ਲੱਗ ਜਾਣਾ ਤੇ ਛੇ ਮਹੀਨੇ ਪੂਰੇ ਹੁੰਦੇ ਆ। ਦੁੱਧ ਕਿੰਨਾ?
ਦਸ ਗਿਆਰਾਂ ਕਿਲੋ।
ਦਸ ਗਿਆਰਾਂ ਕਿਲੋ ਦੁੱਧ ਵੀ ਤੇ ਥੱਲੇ ਆ। ਗਾਂ ਤੀਜੇ ਲਈ ਕੱਪਣ, ਗਾਂ ਦੂਜੇ ਲਈ।
ਦੂਜੇ ਦੀ ਦੂਜੇ ਦੀ ਮੰਨ ਲਓ, ਤੀਜੇ ਦੀ ਮੰਨ ਲਓ, ਗਾੜੀ ਪੰਜ ਪੰਜ ਸੌ ਕਰਨਾ ਆਪਾਂ ਨੂੰ ਉਹਦਾ ਦੂਜਾ ਦੱਸਿਆ ਉਹਨਾਂ ਨੇ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਆਹ ਕਰੋ ਚੈੱਕ ਜੀ, ਠੀਕ ਆ ਜੀ।
ਹਾਂ, ਉਹ ਤਾਂ ਸਾਰੇ ਭੈਣ ਭਰਾ ਸਿਆਣੇ ਦੇਖ ਪੈਂਦੀ। ਠੰਡੀ ਬਹੁਤ ਆ, ਭਾਵੇਂ ਮੰਗਾ ਪਾ ਕੇ ਚਲੋ ਭਾਵੇਂ ਏਦਾਂ ਚਲੋ।
ਸੋ ਨੋਕ ਵਾਲਾ ਥਾਣਾ ਕਰਮ ਵਾਲੀ ਨੂੰ, ਠੀਕ ਆ ਜੀ।
ਹਾਂ, ਚਵਾਈ ਬੜੀ ਲੱਗੀ। ਚਲ ਸੰਦਰ ਮਾਰ
ਸੋ ਦਸ ਕਿਲੋ ਦੁੱਧ ਤੇ ਛੇ ਮਹੀਨੇ ਕੰਪਲੀਟ, ਤੇਈ ਜੂਨ ਤੋਂ ਸਤਵਾਂ ਸਟਾਰਟ।
ਉਹ ਬੱਚਾ
ਸਨ ਵਿਚਾਲੇ ਦੋਸਤੋ ਦੋ ਮਹੀਨੇ ਦਾ ਸਮਾਂ ਰਹਿ ਗਿਆ। ਸੋ ਮੀਡੀਅਮ ਹਾਈਟ ਦੇ ਵਿੱਚ ਕ੍ਰੋਸ ਬਰੀਡ ਆ, ਬਾਕੀ ਕੋਈ ਗਰਮੀ ਗੁਰਮੀ ਨਹੀਂ ਮਨਾਉਣ ਵਾਲੀ, ਠੀਕ ਆ ਜੀ।
ਲੇਵੇ ਲੂਵੇ ਦੀ ਉਹ ਵੀ ਬੜੀ ਖਬਰਦਾਰ।
ਆ ਆਹ ਦੇਖੋ,
ਮਾਰ ਤੇ ਮਾਰੇ ਦੋ ਦੋ ਬਈ ਹੱਥ ਫੇਰ ਕਿਸੇ ਬਈ ਬਈ ਬਈ।
ਠੀਕ ਹੈ ਜੀ, ਠੀਕ ਹੈ ਜੀ। ਇਸੇ ਤਰ੍ਹਾਂ ਬਹਿਣਾ, ਠੀਕ ਆ ਜੀ, ਕੋਈ ਬੰਗਾ ਨਹੀਂ, ਕੋਈ ਢੰਗਾ ਨਹੀਂ।
ਠੰਡੀਆਂ ਬਹੁਤ ਹੀ ਠੰਡੀਆਂ ਹੋ ਜਾਂਦੀਆਂ। ਤੇ ਬਸ ਕਰ ਬਸ ਕਰ ਬਸ ਕਰ, ਜ਼ਿਆਦਾ ਦੁੱਧ।
ਚਲ ਚਵਾਈ ਬਹੁਤੀ ਬੰਬੇ ਪਾਸ ਲੱਗੀ ਹੈ ਜੀ।
ਠੀਕ ਹੈ। ਨਹੀਂ, ਵਹਿੜ ਚੰਗੀ ਹੈ ਵੀਰ।
ਹਾਂਜੀ ਹਾਂਜੀ।
ਲਓ ਵੀ, ਦਸ ਕਿਲੋ ਧਾਰਾਂ ਨੇ, ਠੀਕ ਆ ਜੀ। ਗੱਭਣ ਆ, ਸਿਰੇ ਲੱਗੀ ਪਈ ਆ, ਦੋ ਮਹੀਨੇ ਦਾ ਸਮਾਂ ਬਾਕੀ।
ਦਸਾਂ ਤੋਂ ਵੀਰ ਜੀ ਪਲੱਸ ਹੋਊਗਾ, ਘੱਟ ਨਾ ਹੋਊਗਾ। ਹਾਂ,
ਇਹਦਾ ਵੀਰ ਕੀ ਮੁੱਲ, ਦੇਣੀ ਕਿੰਨੇ ਦੀ ਆ?
ਇਹ ਜਿਸ ਹਿਸਾਬ ਨਾਲ ਦੁੱਧ ਆ ਕਿ ਮੰਨ ਲਓ ਹੁਣ ਗਾੜੀ ਗੱਭਣ ਵੀ ਆਪਾਂ ਮਾਲ ਤੇ ਪੰਤਾਲੀ ਦਾ ਵੇਚ ਲਈਏ, ਇਹਦਾ ਮੁੱਲ ਨਹੀਂ ਕਰਨਾ, ਚਾਲੀ ਹਜ਼ਾਰ ਦੀ ਦੇਣੀ ਆ, ਪਹੁੰਚ ਕਰਨੀ ਆ ਜੀ।
ਹਾਂ, ਚਾਲੀ ਹਜ਼ਾਰ ਦੀ।
ਆ ਚਾਲੀ ਦੀ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਤੱਕ, ਪਰ ਵੱਛੀ ਜ਼ਿਆਦਾ ਚੰਗੀ ਆ।
ਲਓ ਵੀ, ਸੌ ਕਿਲੋਮੀਟਰ ਤੇ ਸੌ ਕਿਲੋਮੀਟਰ ਤੱਕ ਚਾਲੀ ਹਜ਼ਾਰ ਦੀ ਪਹੁੰਚ ਆ। ਵੈੜ ਤੁਸੀਂ ਦੇਖ ਲਈ ਆ, ਬੜੀ ਸਾਫ ਸੁਥਰੀ ਆ, ਠੀਕ ਆ ਜੀ। ਆ ਚੰਗੀ ਆ। ਤੇ ਤੋਂ ਬਾਅਦ ਇੱਕ ਆਪਾਂ ਅਗਲੀ ਵਾਰ ਦਿਖਾਉਣੇ ਆ, ਇਹ ਵੀ ਕ੍ਰਾਸ ਬਰੀਡ ਆ ਗਈ ਹੈ।
ਹਾਂਜੀ
ਕੋਈ ਵੀਰ ਜਰਸੀ ਦਾ, ਕੋਈ ਰਾਠੀ ਦਾ ਕ੍ਰਾਸ ਮੰਨ ਲੇ।
ਹਾਂਜੀ। ਇਹਦੇ ਥੱਲੇ ਵੀਰ ਜੀ ਦਸ ਗਿਆਰਾਂ ਕਿਲੋ ਦੁੱਧ ਜੀ, ਇਹਨੂੰ ਸਤਵਾਂ ਮਹੀਨਾ ਦਸ ਤਰੀਕ ਦਾ ਲੱਗ ਗਿਆ ਜੀ।
ਅੱਛਾ ਜੀ,
ਹਾਂਜੀ, ਇੱਕੇ ਘਰੋਂ ਜੋੜਾ ਲਿਆ ਜੀ, ਸਤਵਾਂ ਦਸ ਤਰੀਕ ਦਾ ਲੱਗ ਗਿਆ।
ਇਹਨੂੰ ਸਤਵਾਂ ਲੱਗ ਗਿਆ।
ਹੁਣ ਇਹਨੂੰ ਆ ਮਤਲਬ ਅੱਠਵਾਂ ਸਤਵਾਂ ਲੱਗ ਗਿਆ, ਗੱਲ ਕਰਦੀ ਛੇ ਪੂਰੇ ਹੋ ਗਏ।
ਲਓ ਵੀ, ਛੇ ਪੂਰੇ ਆ, ਇਸੇ ਦਸ ਤਰੀਕ ਤੋਂ ਸਤਵਾਂ ਲੱਗਾ ਇਹਨੂੰ।
ਹਾਂ,
ਦੁੱਧ ਤੇ ਥੱਲੇ ਵੀ ਇੱਕੋ ਜਿਹਾ ਦੁੱਧ ਹੀ ਆ।
ਦਸ ਗਿਆਰਾਂ ਇੱਕੋ ਜਿੱਕਾ ਦੁੱਧ ਬਹੁਤ ਆ ਦੋਵਾਂ, ਠੰਡੀ ਇਹ ਵੀ ਬਹੁਤ ਆ ਜੀ।
ਲਓ ਵੀ, ਤੋਕੜ ਗੱਬਣ ਇਹ ਵਹਿੜਾਂ ਨੇ, ਇੱਕੋ ਜਿਹਾ ਦੁੱਧ ਆ। ਬਾਕੀ ਜਰਸੀ ਦੀ ਥਾਂ ਜਰਸੀ ਦਾ ਸ਼ੌਂਕ ਵੀ ਪੂਰਾ ਹੋ ਜਾਊਗਾ, ਠੀਕ ਆ ਜੀ। ਕ੍ਰੋਸ ਆ ਲਾਲ ਰੰਗ ਦੇ ਵਿੱਚ ਆ, ਮੂੰਹ ਮੱਥਾ ਕਰਮ ਵਾਲੀ ਦਾ।
ਹਾਂਜੀ,
ਬਾਕੀ ਥਣ ਥੂਣ ਨਖੇੜ ਕਾਫੀ ਚੰਗਾ, ਸੋ ਚੱਡੇ ਹਵਾਨੇ ਦੀ ਸਾਫ ਸੁਥਰੀ ਆ। ਸੋ ਦਸ ਕਿਲੋ ਦੁੱਧ ਇਹਦੇ ਥੱਲੇ ਮੌਕੇ ਤੇ, ਤੇ ਦਸ ਤਰੀਕ ਤੋਂ ਛੇਵਾਂ ਸੱਤਵਾਂ ਮਹੀਨਾ ਲੱਗ ਗਿਆ, ਸੱਤਵਾਂ ਲੱਗਾ।
ਸਤਵਾਂ ਲੱਗ ਗਿਆ ਜੀ।
ਹਾਂ,
ਹਾਂਜੀ, ਸੀਲ ਇਹ ਵੀ ਬਹੁਤ ਜ਼ਿਆਦੀ, ਕੋਈ ਨਿੰਦਰ ਚਾਰ ਨਹੀਂ ਇਹਦਾ।
ਲੈ ਵੀ ਠੀਕ ਹੈ। ਸੋ ਬੱਚੀ ਇਹ ਵੀ ਚੰਗੀ ਹੈ, ਠੀਕ ਹੈ ਜੀ।
ਹਾਂਜੀ,
ਬਾਕੀ ਚਲੋ ਕਿਸੇ ਭਰਾ ਨੇ ਚਲੋ ਜੋੜੀ ਜਾੜੀ ਪਾਉਣੀ ਹੈ, ਜੋੜੀ ਵੀ ਤੁਸੀਂ ਪਾ ਸਕਦੇ ਹੋ।
ਕਿਉਂ ਕਰੀ ਜਾਂਦਾ
ਸਿੰਗਲ ਸਿੰਗਲ ਦਾ ਸੌਦਾ ਲਾਉਣਾ, ਸਿੰਗਲ ਸਿੰਗਲ ਦਾ ਵੀ ਸੌਦਾ ਲਾ ਸਕਦੇ ਜੀ। ਵੀਰ ਸਤਨਾਮ, ਕੀ ਮੁੱਲ, ਕੀ ਡਿਮਾਂਡ ਤੋਕੜ ਗੱਬਣ ਦੀ?
ਮੁੱਲ ਭਾਵੇਂ ਇਹਦਾ ਵੀ ਚਾਲੀ ਪੰਤਾਲੀ ਕਰ ਲਈਏ, ਇਹਦਾ ਦੋ ਹਜ਼ਾਰ ਛੱਡ ਦਾਂਗੇ, ਚਾਲੀ ਹਜ਼ਾਰ, ਅਠੱਤੀ ਹਜ਼ਾਰ ਦੀ ਪਹੁੰਚ ਕਰ ਦਾਂਗੇ।
ਹਾਂ, ਅਠੱਤੀ ਹਜ਼ਾਰ ਦੀ।
ਹਾਂਜੀ ਹਾਂਜੀ।
ਲਓ ਵੀ, ਅਠੱਤੀ ਹਜ਼ਾਰ ਦੀ ਦੋਸਤੋ ਅੱਜ ਤੁਹਾਨੂੰ ਵੱਛੀ ਮਿਲ ਜੂਗੀ। ਪਹੁੰਚ ਸੌ ਕਿਲੋਮੀਟਰ ਤੀਕ ਹੋ ਜਾਏਗੀ, ਠੀਕ ਆ ਜੀ। ਬਾਕੀ ਵੈੜ ਤੁਸੀਂ ਦੇਖ ਲਈ ਆ, ਦਸ ਦਸ ਕਿਲੋ ਦੀ ਮਾਲਕਣ ਆ। ਅੱਗੇ ਕਰਮ ਵਾਲੀਆਂ ਦੋ ਦੋ ਮਹੀਨੇ ਦਾ ਸਮਾਂ ਇਹਨਾਂ ਦਾ ਬਾਕੀ ਆ ਸੂਣ ਦਾ। ਸੋ ਵੈੜਾਂ ਚੰਗੀਆਂ ਨੇ, ਪਸੰਦ ਆ ਜਾਣਗੀਆਂ ਤੁਹਾਨੂੰ। ਇਸ ਤੋਂ ਬਾਅਦ ਵੀਰ ਸਤਨਾਮ, ਅੱਗੇ ਆਪਣੇ ਕੋਲ ਜਿਹੜੇ ਛੇਵੇਂ ਨੰਬਰ ਤੇ ਆ ਗਈ ਇਧਰ।
ਇਹ ਵੀਰ ਜੀ ਪਹਿਲਾ ਸੂਆ ਜੇ ਤੇ ਮਤਲਬ ਦੂਜੇ ਆ ਤੇ ਉਹਨਾਂ ਡੇਢ ਕੁ ਮਹੀਨੇ ਆਪਾਂ ਨੂੰ ਦੱਸੀ ਗੱਭਣ, ਅੱਜ ਹੀ ਸਵੇਰੇ ਆਈ ਚੋ ਕੇ ਦਸ ਵਜੇ ਚੋਈ ਕਰਮ ਵਾਲੀਏ, ਤੇ ਦੁੱਧ ਇਹਦੇ ਕੋਲ ਅੱਠ ਕਿਲੋ ਆ।
ਹਾਂਜੀ, ਹਾਂ, ਇਹ ਕਿੰਨੇ ਮਹੀਨੇ ਦੀ ਗੱਭ?
ਡੇਢ ਦੀ ਦੱਸੀ ਜੋ ਘਰ ਵਾਲਿਆਂ ਦੱਸਿਆ ਆਪਾਂ ਨੂੰ।
ਲਓ ਜੀ, ਇਹ ਡੇਢ ਮਹੀਨੇ ਦੀ ਵੈਸੇ ਏ ਆਈ ਹੋਈ ਆ, ਚੈੱਕ ਪਾਸ ਦੇ ਵਿੱਚ ਥੋੜੇ ਕੁ ਦਿਨਾਂ ਤੱਕ ਆ ਜਾਊਗੀ।
ਹਾਂਜੀ ਹਾਂਜੀ।
ਤੇ ਦੁੱਧ ਦਸ ਕਿਲੋ ਹੀ ਆ, ਅੱਠ ਕਿਲੋ, ਅੱਠ ਕਿਲੋ ਤੇ ਕੱਦ ਵੱਡਾ, ਠੀਕ ਆ ਜੀ।
ਨਾ ਅੱਠ ਕਿਲੋ। ਹਾਂਜੀ,
ਕੱਦ ਕੱਦ ਬੇਲ ਚੰਗਾ ਇਸ ਵੈੜ ਦਾ ਵੀ।
ਬੱਚੀ ਫੈਸ਼ਨ ਫੂਸ਼ਨ ਵੇਖ ਲਓ ਕਿੱਡਾ ਚੰਗਾ।
ਅੱਠ ਕਿਲੋ ਧਾਰਾਂ ਤੇ ਡੇਢ ਮਹੀਨੇ ਦੀ ਅੱਗੇ ਬਣੀ ਸੌਰੀ ਆ, ਨਿਕਲ ਆਵੇ ਗਾਂ ਕਿਸੇ ਭਰਾ ਦੀ, ਉਹ ਵੀ ਕਿਸਮਤ ਲੱਕ।
ਹਾਂਜੀ, ਚਵਾਈ ਬੜੀ ਲੱਗੀ ਹੈ, ਬਣਦੀ ਬੜੀ ਹੁਣ ਲੇਟ ਚੋਈ ਕਰਕੇ ਹੁਣੇ ਅੱਜ ਹੀ ਲਈਏ, ਹਾਲੇ ਤੇ ਨਵਾ ਗਿਆ ਮਾੜਾ ਮੋੜਾ ਗੋਹਾ ਗੋਹਾ ਹੀ ਲਾਇਆ ਆ ਲਿਆ ਕੇ ਸੁੱਟਦੀ ਸੀਲ ਸਾਲ ਇਹਨੂੰ ਵੀ ਕੋਈ ਵੰਗਾ ਵੰਗਾ ਨਹੀਂ ਪਾਉਣਾ, ਇਦਾਂ ਭਾਵੇਂ ਹਲੇ ਬਹਿ ਜਾਓ।
ਬਾਕੀ ਚਵਾਈ ਥਣਾਂ ਦੀ ਸਾਫ ਆ। ਅੱਛਾ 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 ਅੱਛਾ। ਲਓ ਵੀ, ਚਵਾਈ ਕਿਸਾਨ ਵੀਰੋ ਲੇਟ ਹੋਈ ਆ, ਹੈ ਸੀਲ ਆ ਕਰਮਾਂ ਵਾਲੀ, ਠੰਡੀ ਆ।
ਹਾਂਜੀ
ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਅੱਠ ਕਿਲੋ ਧਾਰਾਂ ਨੇ, ਇਸੇ ਤਰ੍ਹਾਂ ਬਹਿ ਕੇ ਚਵਾਈ ਕਰ ਲਿਆ ਜੇ।
ਹਾਂਜੀ ਹਾਂਜੀ, ਇਦਾਂ ਹੀ, ਕੋਈ ਪੰਗਾ ਨਹੀਂ, ਕੋਈ ਗੱਲਬਾਤ ਨਹੀਂ।
ਇਹਦਾ ਕੀ ਮੁੱਲ ਵੀਰ ਕਰਤਾ?
ਮੁੱਲ ਵੀ ਜੀ ਭਾਵੇਂ ਦਾ ਪੰਜੀ ਛੱਬੀ ਕਰ ਲਈਏ, ਇਹ ਤੇਈ ਹਜ਼ਾਰ ਦੀ ਪਹੁੰਚ ਕਰ ਦਾਂਗੇ।
ਹਾਂ, ਤੇਈ ਹਜ਼ਾਰ ਦੀ।
ਹਾਂਜੀ ਹਾਂਜੀ ਹਾਂ
ਠੀਕ ਹੈ ਜੀ। ਲਓ ਵੀ ਮੁੱਲ ਪੱਚੀ ਕਰਾ ਲਓ, ਛੱਬੀ ਕਰਾ ਲਓ, ਇਹ ਦੋਸਤੋ ਤੇਈ ਹਜ਼ਾਰ ਦੀ ਅੱਜ ਵੈੜ ਮਿਲ ਜੂਗੀ ਤੁਹਾਨੂੰ। ਸੋ ਬਾਕੀ ਡੇਢ ਮਹੀਨੇ ਦੀ ਬਣੀ ਸੌਰੀ ਆ, ਉਹਦਾ ਵੇਰਵਾ ਆਪਾਂ ਪਾ ਦਿੱਤਾ ਵਿੱਚ।
ਹਾਂਜੀ ਉਹ ਹਾਂ
ਜਿਹੜੀਆਂ ਚੈੱਕ ਪਾਸ ਹੋਈਆਂ ਨੇ ਉਹ ਤੁਹਾਨੂੰ ਨਾਲ ਦੀ ਨਾਲ ਦੱਸ ਹੀ ਦਿੱਤਾ, ਸ਼ੋਰ ਆ, ਕਨਫਰਮ ਆ ਜਿਹੜਾ ਕੰਮ।
ਹਾਂਜੀ ਹਾਂਜੀ।
ਸੋ ਕਾਫੀ ਵਧੀਆ ਸਾਫ ਸੁਥਰਾ ਮਾਲ ਆ, ਰੇਟ ਜਾਇਜ਼ ਆ। ਇਹ ਤੋਂ ਬਾਅਦ ਇਧਰਲੇ ਪੂਰ ਦੇ ਵਿੱਚ ਆਪਾਂ ਤੁਹਾਨੂੰ ਮੱਝਾਂ ਝੋਟੀਆਂ ਦਿਖਾਉਣੀਆਂ ਨੇ।
ਆਹ ਝੋਟੀ ਕੱਢ ਪਰਲੀ।
ਆ ਜਾਓ ਜੀ।
ਆ ਝੋਟੀ ਪਲੂਣ ਸੂਈ ਹੈ, ਛੇ ਦੰਦ ਦੀ, ਸਵੇਰੇ ਸੂਈ ਹੈ, ਕੱਟੀ ਦਿੱਤੀ ਹੈ, ਠੰਡੀ ਠੰਡੀ ਬਹੁਤ ਨਿਕਲੀ, ਬੱਚੇ ਦੀ ਬੜੀ ਸਹਿਮਤ ਆ।
ਠੀਕ ਆ ਜੀ। ਲਓ ਪਹਿਲਾ ਸੂਆ ਝੋਟੀ ਆ,
ਹਾਂਜੀ ਦੇਖੋ ਇੱਧਰ ਹੀ ਦੰਦ ਛੇ ਛੇ ਆ ਵੇਖੋ, ਇੱਧਰ ਹੀ ਨਿੱਕਾ ਖੜਿਆ ਜੀ, ਇੱਧਰ ਹੀ ਇੱਧਰ, ਹਾਂ ਇੱਧਰ ਹੀ ਖੜਿਆ ਜੀ।
ਚੌਗੀ ਏ ਛੇਕ ਤੇ ਕੰਨੀਆਂ ਖੜੀਆਂ ਹੈ, ਛੇਕ ਦੇ ਬਰਾਬਰ ਕਰਦੀ ਪਈ ਹੈ। ਹਾਂ ਲਓ ਵੀ ਕੰਨੀਆਂ ਸਾਈਡਾਂ ਵਾਲੇ ਦੰਦ ਦੋਵੇਂ ਖੜੇ ਆ ਤੇ ਛੇਕ ਦੇ ਦੋਸਤੋ ਬਰਾਬਰ ਕਰਦੀ ਪਈ ਆ। ਠੀਕ ਆ ਜੀ, ਅਜੇ ਪੂਰੇ ਬਰਾਬਰ ਨਹੀਂ ਕੀਤੇ ਗਏ। ਇਹ ਕੱਲ ਦੀ ਸੂਈ ਆ ਨਾ,
ਨਹੀਂ ਨਹੀਂ, ਅੱਜ ਸਵੇਰੇ ਸੂਈ ਵੀਰ ਜੀ, ਇਹ ਸਵੇਰੇ ਤਿੰਨ ਕੁ ਵਜੇ ਕਰਮਾਂ ਵਾਲੀ ਸੂਈ ਤੇ ਛੇ ਵਜੇ ਜੇਰ ਜੂਰ ਪਾ ਗਿਆ, ਸਾਫ਼ ਹੋ ਗਈ।
ਅੱਜ ਮਾਰਨਿੰਗ। ਲਓ ਵੀ ਕਰੋ ਚੈੱਕ। ਠੀਕ ਆ ਜੀ। ਸੋ
ਬੱਚਾ ਬੁੱਚਾ ਜਗਾਇਆ, ਬੱਚੇ ਦੇ ਪੂਰੀ ਫੁੱਲ ਸਹਿਮਤ ਆ ਤੇ ਕਿਲੋ ਖੰਡ ਕੱਢਿਆ ਵੀ ਆ।
ਹਾਂ
ਹੌਲੀ ਹੌਲੀ ਤਿਲਕਣਾ ਜਾਵੇ
ਹਾਂ ਠੀਕ, ਸੰਭਲ ਕੇ ਸੰਭਲ ਕੇ। ਸੋ ਛੋਟੀ ਸਿੰਗੀ ਆ, ਪਤਲਾ ਫੇਸ, ਸੋ ਢਾਂਚਾ ਵੇਖੋ, ਪਲੀ ਸਭੀ ਪੂਰੀ ਆ ਕਰਮਾਂ ਵਾਲੀ, ਕੋਈ ਲਿੱਸੀ ਫਿੱਕੀ ਨੀ ਗੀ। ਫੁੱਲ ਹੈਵੀ ਬਾਡੀ weight, ਪੂਰਾ ਭਾਰਾ ਸਰੀਰਕ ਬਣਤਰ।
ਉਦਾਂ ਉੱਥੇ ਦੇਣਾ ਕੱਢਦੀ, ਚਲੋ ਥੋੜੀ ਆਈ ਕਰਕੇ ਨਾ ਫਿਰ ਸੂਬੀ
ਠੀਕ ਆ। ਬੱਚਾ ਮਗਰ ਕੱਟਾ ਇਹਦੇ
ਗੱਲ ਲੱਗ ਗਿਆ ਨਾ ਜੀ ਨਾ, ਕੱਟੀ ਦਿੱਤੀ ਬੜੀ ਟੌਪ ਦੀ।
ਮਗਰ ਕੱਟੀ ਆ। ਠੀਕ ਆ ਜੀ।
ਹਾਂਜੀ
ਸੋ ਪਹਿਲਾ ਸੂਆ ਕੱਟੀ ਆ, ਆਪ ਵੀ ਕੱਟੀ ਮਗਰ ਵੀ ਕੱਟੀ।
ਮਗਰ ਵੀ ਕੱਟੀ,
ਬਾਕੀ ਥੱਲੇ ਤੁਹਾਨੂੰ ਲੇਵਾ ਵਿਖਾ ਦਈਏ ਆਪਾਂ, ਬਟਨਾ ਬਿੰਦੀਆਂ ਵਾਲਾ ਲੇਵਾ।
ਐ ਨਿੱਗਰ ਲੇਵਾ ਜੀ ਵਧੀਆ।
ਬੋਲ ਦੀ ਚਵਾਈ ਕਰ ਲਈ ਫਿਰ ਹਨਾ।
ਹਾਂ ਕਿਲੋ ਵੀਰ ਜੀ ਕੱਢਿਆ ਹੋਇਆ ਆਪਾਂ, ਆਖਦੀ ਜ਼ਿਆਦਾ ਨਹੀਂ, ਬਾਕੀ ਬੱਚੇ ਨੇ ਜਗਾਇਆ, ਠੰਡੀ ਨਿਕਲੀ ਹੈ।
ਹਾਂ
ਵੇਲੋ ਬੱਚਾ ਬੁੱਚਾ ਪੂਰਾ ਚੜਦੀ ਕਰਨ ਵਾਲੇ।
ਲਓ ਜੀ, ਆਹ ਮਗਰ ਕੱਟੀ ਇਹਦੇ ਫੀਮੇਲ।
ਹਾਂ ਪੁੱਤ ਹਾਂਜੀ
ਠੀਕ ਆ। ਸੋ ਬੱਚਾ ਵੀ ਬਹੁਤ ਖੂਬਸੂਰਤ ਕਰਮ ਵਾਲੀ ਨੇ ਪਾਇਆ, ਚੰਗੀ ਆ ਕੱਟੀ, ਮਗਰ ਨਾੜੂਆ ਗਿੱਲਾ ਆ।
ਇਹਦਾ ਗਿੱਲਾ ਨਾੜੂ ਵਾਲੇ ਉਦਾਂ ਹੀ
ਸਤਨਾਮ ਵੀਰ ਥੋੜਾ ਬਹੁਤਾ ਬੱਚੇ ਨੂੰ ਲਿਆ ਕੇ ਮਾਰ ਕੇ ਤੜਕੇ।
ਕਿਲੋ ਕੱਢਿਆ ਵੀਰ ਜੀ, ਆ ਜ਼ਿਆਦਾ ਤੁਹਾਨੂੰ ਆਖਦੀ ਫਿਰ ਆਪਾਂ ਨਹੀਂ, ਕਿਲੋ ਕੱਢਿਆ, ਬੱਚਾ ਜਗਾਇਆ, ਵਧੀਆ ਨਿਕਲੀ, ਚੋਣ ਵੀ ਪੋਲੀ ਨਿਕਲੀ ਆ, ਬਾਕੀ ਠੰਡੀ ਨਿਕਲੀ ਆ।
ਠੀਕ ਆ। ਹਾਂ ਜੇਰਾ ਜੂਰਾ ਪ੍ਰੋਪਰ ਡਾਨਾ।
ਉਹ ਜੇਰ ਦੀ ਗਰੰਟੀ ਵੀਡੀਓ ਬਣੀ ਆਪਣੇ ਕੋਲ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਕੀ ਮੁੱਲ ਕੀ ਡਿਮਾਂਡ ਰਹੂਗੀ?
ਮੁੱਲ ਵੀਰ ਜੀ ਵਜਨ ਦੇ ਹਿਸਾਬ ਨਾਲ ਭਾਵੇਂ ਇੱਕ ਪੰਦਰਾਂ ਹੀ ਕਰ ਲਈਏ, ਵੇਚ ਜਾਣੀ ਆ, ਪਰ ਆਪਾਂ ਮੁੱਲ ਨਹੀਂ ਕਰਦੇ।
ਹਾਂਜੀ
ਮੁੱਲ ਆਪਾਂ ਕਰਦੇ ਝੋਟੀ ਦਾ ਲੱਖ ਰੁਪਈਆ ਤੇ ਝੋਟੀ ਆਪਾਂ ਪਚਾਨਵੇਂ ਹਜ਼ਾਰ ਦੀ ਪਹੁੰਚ ਕਰ ਦਾਂਗੇ।
ਹਾਂ ਪਚਾਨਵੇਂ ਦੀ।
ਆ ਮੁੱਲ ਨਹੀਂ ਜ਼ਿਆਦਾ ਕਰਨਾ, ਮੁੱਲ ਪੱਧਰ ਹੀ ਰੱਖਣਾ, ਮਾਲ ਵੇਚਣਾ ਫੇਰ ਗਾਂਹ ਤੁਰਨਾ। ਬਾਕੀ ਲੋਡ ਲਾੜ ਵੇਖ ਝੋਟੀ ਦਾ ਕਿੰਨਾ ਪੂਰਾ ਫੁੱਲ ਵਜਨ ਜੀ।
ਠੀਕ ਆ ਠੀਕ ਆ ਠੀਕ ਆ ਠੀਕ ਆ।
ਹੂੰ
ਲਓ ਜੀ, ਠੀਕ ਆ ਜੀ। ਸੋ ਪਚਾਨਵੇਂ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਜਿਹੜੀ ਝੋਟੀ ਮਿਲ ਜੂਗੀ। ਠੀਕ ਆ। ਤੇ ਇਸ ਤੋਂ ਬਾਅਦ ਅੱਗੇ ਨੈਕਸਟ ਆਪਾਂ ਦਿਖਾ ਦਿੰਨੇ ਆ ਅਗਲੀ ਵੀਰ ਸਤਨਾਮ ਜਿਹੜੀ ਇਹ ਮੱਝ ਆਪਣੇ ਕੋਲ ਆ।
ਹਾਂਜੀ ਇਹ ਵੀਰ ਜੀ ਤੀਜੇ ਸੂਏ ਮੈਂ ਆ ਬੱਚਾ ਜਿਹਨੇ ਮਗਰ।
ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ ਤੀਜਾ ਸੂਆ ਸੂਈ ਏ, ਮਗਰ ਬੱਚਾ ਕੱਟਾ ਜਿਹਦੇ ਉੱਚੇ ਬੱਚੇ ਚ ਕਿੰਨੇ ਟਾਈਮ ਦੀ?
ਕੱਟਾ ਜੀ। ਆ ਬੱਚਾ ਕੋਈ ਹੋਊਗਾ ਪੰਜਾਂ ਪੰਜਾਂ ਮਹੀਨਿਆਂ ਦਾ ਤਾਂ ਹੋਣਾ ਹੀ ਆ।
ਲਓ ਜੀ ਪੰਜਾਂ ਚੌਂਕ ਮਹੀਨਿਆਂ ਦਾ ਬੱਚਾ ਮਗਰ ਹੈਗਾ।
ਹਾਂ
ਠੀਕ ਹੈ ਜੀ। ਸੋ ਪੰਜਾਂ ਚੌਂ ਮਹੀਨਿਆਂ ਦਾ ਬੱਚਾ ਮਗਰ, ਠੀਕ ਆ ਜੀ।
ਬੱਚੇ ਦੇ ਮਿਲਦੀ ਦੋਵੇਂ ਟਾਈਮ ਡਿੰਗ ਡਿੰਗ ਕੇ ਕਰਵਾ
ਠੀਕ, ਅੱਗੇ ਵੀਰ ਗੱਬਣ ਗੁੱਬਣ ਦਾ ਵੇਰਵਾ ਤਾਂ ਨਹੀਂ?
ਤੇ ਮਹੀਨਾ ਵੀ ਵੀਰ ਜੀ ਦੱਸਿਆ ਉਹਦਾ।
ਲਓ ਵੀ ਮਹੀਨੇ ਕੁ ਦਾ ਅੱਗੇ ਵੇਰਵਾ ਦਿੱਤਾ ਹੈ।
ਹਾਂ,
ਬੇਸ਼ੱਕ ਵੇਰਵਾ ਪਾਉਣਾ ਚਲੋ ਜਿਵੇਂ ਪਿੱਛੋਂ ਵੇਰਵਾ ਮਿਲਦਾ ਉਵੇਂ ਅੱਗੇ ਪਾ ਦਈਦਾ, ਜਾਂ ਨਿਕਲ ਆਵੇ ਕਿਸੇ ਭਰਾ ਦੀ ਚੰਗੀ ਕਿਸਮਤ ਹੁੰਦੀ ਹੈ ਵੀ ਨਿਕਲ ਆਵੇ, ਪਸ਼ੂ ਬਣਿਆ ਪਸ਼ੂ ਤਾਂ ਨਿਕਲੂਗਾ ਹੀ ਅਕਸਰ।
ਹੌਲੀ ਹੌਲੀ। ਹਾਂ ਹਾਂਜੀ ਹਾਂਜੀ, ਉਹ ਤਾਂ ਚਲੋ ਤੁਹਾਨੂੰ ਪਤਾ ਕੰਮ ਇੱਕ ਦਿਨ ਤੋਂ ਸ਼ੁਰੂ ਹੋਣਾ।
ਹਾਂ, ਤੇ ਇਹਦੇ ਥੱਲੇ ਦੁੱਧ ਹੁਣ ਕਿੰਨਾ?
ਇਹਦੇ ਕੋਲ ਵੀਰ ਜੀ ਅੱਠ ਕਿਲੋ ਮੰਨੋ ਤੁਸੀਂ।
ਅੱਠ ਕਿਲੋ।
ਹਾਂ, ਸੱਤ ਕਿਲੋ ਦੀ ਆਪਣੀ ਲੋਹੇ ਵਰਗੀ ਗਰੰਟੀ ਹੋਊਗੀ।
ਲਓ ਜੀ ਅੱਠ ਕਿਲੋ ਦੁੱਧ ਆ, ਠੀਕ ਆ ਜੀ। ਅੱਖ ਬਿੱਲੀ ਮਣਕੀ ਆ ਕਰਮ ਵਾਲੀ ਨੂੰ, ਤੇ ਜਿਵੇਂ ਨਾਰਮਲੀ ਚਲੋ ਕ੍ਰੋਸ ਦੇ ਵਿੱਚ ਮੰਨ ਲਿਓ ਜੇ ਵੀ ਚਲੋ ਕਿਤੇ niliravi ਦੇ ਸਾਹਣ ਤੋਂ ਕਿਤੇ ਆਈ ਏ, ਅੱਖ ਉੱਖ ਬਿੱਲੀ ਮਣਕੀ ਆ ਗਈ ਏ।
ਹਾਂਜੀ, ਆਹੀ ਉੱਧਰ ਥੋੜੀ ਹੈਗੀ ਨਾ ਉਧਰਲੀ ਸਾਈਡ ਦੀ, ਤਾਂ ਕਰਕੇ ਉਹਦਾ ਬਲੇਕ ਲੱਗੀ।
ਹਾਂ
ਬਾਕੀ ਚੁਆ ਪਸਵਾ ਬੜਾ ਲੱਗਾ, ਇਹ ਪੋਲੀ ਬਹੁਤ ਜ਼ਿਆਦੀ। ਮੈਂ ਫਿਰ ਲੇਵਾ ਵੇਖ ਲਓ, ਮੈਂ ਕੋਈ ਸੱਜਣਾ ਮੈਂ ਉਹ ਕਿੱਡਾ ਖੁੱਲਾ ਲੇਵਾ।
ਹਾਂ ਹਾਂ ਦੁੱਧ ਕਿੰਨਾ ਦੱਸਿਆ ਜੇ?
ਹਾਂਜੀ, ਦੁੱਧ ਵੀਰ ਜੀ ਅੱਠ ਹੀ ਹੋਊਗਾ, ਜੇ ਕੋਈ ਆਨਲਾਈਨ ਭੈਣ ਭਰਾ ਮੰਗਾਊ ਸੱਤ ਕਿਲੋ ਲੋਹੇ ਵਰਗੀ ਗਰੰਟੀ ਦੇ ਕੇ ਲਊ। ਬੱਚੇ ਦੇ ਦੋਵੇਂ ਟਾਈਮ ਮਿਲਦੀ ਐ ਲੱਤਾਂ ਕੱਢ ਕੇ ਆ ਚੋਪਰ ਤੇ।
ਆ ਚੋਬਰ ਤੇ ਮਿਲਦੀ ਆ। ਲਓ ਵੀ ਇਹ ਕੱਟਾ ਜੇ ਮਗਰ, ਠੀਕ ਆ ਜੀ। ਬਾਕੀ ਕੱਟਾ ਵੀ ਚਲੋ ਚੰਗੀ ਕੀਮਤ ਦਾ ਮਗਰ, ਬਹੁਤ ਸੋਹਣਾ ਕੱਟਾ ਪਲਿਆ ਪਸਾਬਿਆ ਮਗਰ ਕੱਟਾ ਆ ਗਿਆ। ਤੇ ਇਹਦਾ ਮੁੱਲ ਵੀਰ ਕੀ ਕਰਤਾ?
ਮੁੱਲ ਇਹਦਾ ਵੀਰ ਜੀ ਭਾਵੇਂ ਪੈਂਹਠ ਕਰ ਲਈਏ, ਇਹ ਤਰੇਹਠ ਹਜ਼ਾਰ ਦੀ ਮੈਂ ਦੀ ਪਹੁੰਚ ਕਰ ਦਾਂਗੇ।
ਹਾਂ, ਤਰੇਹਠ ਹਜ਼ਾਰ ਦੇ ਵਿੱਚ ਆ।
ਵਜਨ ਮੈਂ ਇਹਦਾ ਬਹੁਤ ਜ਼ਿਆਦਾ ਤੇ ਬਾਕੀ ਚੁਆ ਵਸਵਾ ਮੈਨੂੰ ਪਰੇ ਖੇਡਾ ਲੱਗਿਆ।
ਲਓ ਜੀ ਸੱਤ ਕਿਲੋ ਦੁੱਧ ਤਸੱਲੀ ਵਾਲਾ, ਠੀਕ ਆ ਜੀ, ਬੱਚੇ ਤੇ ਮਿਲਦੀ ਆ ਕਰਮ ਵਾਲੀ। ਸੋ ਤਰੇਹਠ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਪਹੁੰਚ ਹੋ ਜੂਗੀ। ਸੋ ਬਾਕੀ ਮੱਝ ਚੰਗੀ ਆ। ਅੱਗੇ ਨੈਕਸਟ ਆਪਾਂ ਅਗਲੀ ਮੱਝ ਦੀ ਗੱਲ ਕਰੀਏ ਵੀਰ, ਇਹਦਾ ਕੀ ਵੇਰਵਾ ਜੀ?
ਇਹ ਵੀਰ ਜੀ ਤੀਜਾ ਸੂਆ ਜੀ।
ਤੀਸਰਾ ਸੂਆ, ਕਰੋ ਚੈੱਕ ਵੀ।
ਹਾਂਜੀ, ਤੇ ਬੱਚਾ ਨਹੀਂ ਇਹਦੇ ਮਗਰ ਹੈ ਕੋਈ, ਇਦਾਂ ਹੀ ਭਾੜੇ ਤੇ ਮਿਲਦੀ, ਧਾਰ ਤੇ ਮਿਲਦੀ, ਭਾੜਾ ਭੂੜਾ ਕੋਈ ਨਹੀਂ।
ਬਗੈਰ ਬਗੈਰ ਬੱਚਿਓ ਆ।
ਹਾਂ, ਇਦਾਂ ਮੈਂ ਮਿਲ ਪੈਂਦੀ, ਬਹੁਤ ਜ਼ਿਆਦਾ ਠੰਡੀ ਆ ਜੀ।
ਲਓ ਜੀ ਬਗੈਰ ਬੱਚੇ ਤੋਂ ਮੱਝ ਤੁਸੀਂ ਦੇਖ ਰਹੇ ਜੇ ਸਾਹਮਣੇ।
ਤੇ ਸੱਤ ਕਿਲੋ ਦੁੱਧ ਜੀ।
ਇਸੇ ਟਾਈਮ ਇਤਨੇ ਕਰਮ ਵਾਲੀ ਪਹਾੜੇ ਭੂੜੇ ਤੇ ਇਤਨੇ।
ਏਦਾਂ ਜਾਂ ਖੁਰਲੀ ਦੇ ਮੁੱਠ ਘੱਟ ਓਟਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਉਦਾਂ ਮਿਲ ਪੈਂਦੀ, ਬਹੁਤ ਹੀ ਮਿੱਠੀ ਆ।
ਠੀਕ ਹੈ।
ਧਾਰ ਤੇ ਮੈਂ ਪਸਲੀ ਦੋਵੇਂ ਟਾਈਮ ਹੀ
ਲਓ ਜੀ ਠੀਕ ਹੈ। ਬਾਕੀ ਲੇਵੇ ਦੀ ਪੱਧਰ ਆ ਪੂਰੀ।
ਪੱਧਰ ਚਵਾਈ ਬੜੀ ਸੋਹਣੀ ਲੱਗੀ, ਪੋਲੀ ਬਹੁਤ ਆ ਜੀ।
ਸੋ ਲੇਵੇ ਦੀ ਪੱਧਰ ਆ, ਸਿੰਗਲ ਹੱਡੀ ਆ।
ਆ ਵੇਖੋ ਲੇਵਾ ਕਿੱਡਾ ਖੁੱਲਾ।
ਦੁੱਧ ਕਿੰਨਾ? ਅੱਠ ਕਿ ਨੌ?
ਨਹੀਂ, ਸੱਤ ਕਿਲੋ ਪੱਕਾ ਦੁੱਧ ਜਿਹੜਾ ਸੱਤ ਕਿਲੋ ਆਪਾਂ ਉਹਨਾਂ ਦੱਸਾਂ ਜਿਹੜਾ ਹੈਗਾ ਵਾ, ਐਵੇਂ ਅੱਠਾਂ ਨੌ ਆਦੀ ਮੁੜ ਕੇ ਫਿਰ ਕੰਮ ਗਲਤ ਹੋ ਜੇ।
ਸੱਤ ਕਿਲੋ। ਹਾਂ ਲਓ ਜੀ ਠੀਕ ਆ ਜੀ। ਸੋ ਪਹਾੜੇ ਤੇ ਮਿਲਦੀ ਆ, ਮਿੱਠੀ ਆ। ਬਾਕੀ ਨਾਰਮਲ ਇੱਕ ਤੋਰੇ ਤੋਂ ਸਾਰੇ ਭਰਾਵਾਂ ਨੇ ਤੁਸੀਂ ਆਈਡੀਆ ਲਾ ਹੀ ਲੈਣਾ ਹੈ, ਕੋਈ ਕਾਹਲੀ ਨਹੀਂ ਪੈਂਦੀ ਹੈਗੀ।
ਲੰਮੀ ਲੰਮੀ ਵੇਖੋ ਗੱਡੀ ਮੈਂ। ਹਾਂ,
ਸਿੰਗਲ ਹੱਡੀ ਆ, ਲੰਬਾਈ ਲੰਬੂਈ ਮੈਂ ਦੀ ਚੰਗੀ ਆ। ਇੱਕ ਸਾਰ ਬੈਕ ਸਾਈਡ ਤੋਂ ਤੁਸੀਂ ਲੇਵਾ ਵੇਖੋ, ਠੀਕ ਆ ਜੀ। ਸੱਤ ਕਿਲੋ ਜਿਹੜਾ ਪੱਕਾ ਦੁੱਧ, ਸੱਤ ਕਿਲੋ ਇਹਦੇ ਥੱਲੇ ਹਾਜ਼ਰ ਹੈ। ਆ ਵੇ
ਬਾਕੀ ਨਾੜਾਂ ਨਾ ਦੁੱਧ ਵਾਲੀਆਂ ਨੇ, ਦੇਖੋ ਵੇਣ ਆ ਕੇ ਕਿੱਡੀ ਮੋਟੀ ਲੱਗੀ ਰੱਸੇ ਜਿੱਡੀ।
ਆ ਲੈ
ਵੇਖੋ ਕਿੱਥੋਂ ਆਪਣੇ ਅਗਲੀਆਂ ਲੱਤਾਂ ਸ਼ੁਰੂ ਹੁੰਦੀ ਖੁੱਚਾ
ਆ ਲੈ, ਇਹ ਤਾਂ ਇਹ ਨਿਵੇਣ ਵੀ ਐ ਵੀ ਜਿਵੇਂ ਰੱਸੇ ਨੂੰ ਗੰਢਾਂ ਦਿੱਤੀਆਂ ਹੁੰਦੀਆਂ।
ਰੱਸੇ ਦਾ ਗੰਨਾਂ ਵਾਲਾ ਕੰਮ ਰਿਹਾ ਹੋਇਆ। ਮੈਂ ਵੀਰ ਜੀ ਬੜੀ ਚੰਗੀ ਕੁਆਲਿਟੀ ਦੀ, ਮੈਂ ਲੰਮੀ ਵੇਖੋ ਗੱਡੀ ਆ ਤੇ ਰੰਗ ਵੀ ਕਾਲੀ ਆ।
ਠੀਕ ਹੈ ਜੀ।
ਹਾਂਜੀ
ਸੋ ਹੋਵੇ ਨਾ ਹੋਵੇ ਤਾਂ ਦੋਸਤੋ ਇਹੋ ਜਿਹਾ ਪਸ਼ੂ ਸੱਜਰ ਪਤਾ ਨਹੀਂਗਾ ਵੀ ਕਿੰਨਾ ਕੁ ਪੀਕ ਤੇ ਦੁੱਧ ਚਵਾਉਂਦਾ ਰਿਹਾ ਹੋਵੇ।
ਹਾਂਜੀ
ਹੁਣ ਹੀ ਜਿਹਦੇ ਥੱਲੇ ਸੱਤ ਕਿਲੋ ਆ, ਚਲੋ ਸੂਈ ਦਾ ਸਮਾਂ ਆਪਾਂ ਨੂੰ ਨਹੀਂ ਪਤਾ ਵੀ ਕਿੰਨਾ ਹੋਇਆ, ਵੀ ਦੋ ਹੋਏ, ਚਾਰ ਹੋਏ, ਪੰਜ ਹੋਏ, ਪਰ ਮਿਲਦੀ ਕਰਮ ਵਾਲੀ ਇਹ ਪਹਾੜੇ ਤੇ, ਠੀਕ ਆ।
ਹਾਂਜੀ।
ਤੇ ਵੀਰ ਸਤਨਾਮ ਕੀ ਮੁੱਲ ਵਾਲੀ ਇਹਦੀ?
ਮੁੱਲ ਵੀਰ ਜੀ ਜ਼ਿਆਦਾ ਨਹੀਂ ਕਰਨਾ, ਮੈਂ ਸਾਡਾ ਭਾਵੇਂ ਸੱਠ ਹੀ ਮੁੱਲ ਕਰੇ, ਜਿਸ ਨਾਲ ਬਾਜ਼ਾਰ ਚ ਮਾਲ ਵਿਕੀ ਜਾਂਦਾ ਹੈ ਕਿ ਨਹੀਂ।
ਆ
ਮੁੱਲ ਆਪਾਂ ਪਚਵੰਜਾ ਕਰਦੇ, ਸਾਢੇ ਬਵੰਜਾ ਹਜ਼ਾਰ ਦੀ ਪਹੁੰਚ, ਸਾਢੇ ਬਵੰਜਾ ਨਿੱਕੇ ਨਿੱਕੇ ਮੁੱਲ ਕਰਦੇ ਆ।
ਸਾਢੇ ਬਵੰਜਾ ਦੀ। ਲਓ ਵੀ ਸਾਢੇ ਬਵੰਜਾ ਹਜ਼ਾਰ ਦੀ ਇਹ ਪਹੁੰਚ ਹੋ ਜਾਣੀ ਹੈ ਸੌ ਕਿਲੋਮੀਟਰ ਤੱਕ।
ਸੌ ਕਿਲੋਮੀਟਰ ਦਾ
ਸੋ ਮੈਂ ਚੰਗੀ ਆ, ਬਾਕੀ ਰੰਗ ਢੰਗ ਪਿੱਠ ਪੂੜਾ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਾ, ਪਤਲਾ ਪੇਡਾ।
ਸਾਰੀ ਸਾਫ ਸੁਥਰੀ। ਮੈਂ ਬਾਕੀ ਨਾ ਮੈਂ ਉਹਨਾਂ ਨੇ ਗੱਭਣ ਵੀ ਦੱਸੀ ਆ, ਚੈੱਕ ਕਰਾਉਣ ਦਾ ਮੇਰੇ ਕੋਲ ਟਾਈਮ ਨਹੀਂ ਲੱਗਾ, ਤੇ ਚਲੋ ਆਪਾਂ ਤੇ ਚਲੋ ਇਦਾਂ ਨਾ ਕਰਵਾਈ ਨਾ ਕੋਈ ਦੱਸਣਾ ਇਹਦੇ ਬਾਰੇ, ਤੇ ਹੋ ਸਕਦਾ ਮੈਂ ਗੱਭਣ ਨਿਕਲ ਆਵੇ, ਟਾਈਮ ਨੀ ਲੱਗਾ ਕਿ ਡਾਕਟਰ ਸੱਦਿਆ ਨਹੀਂ ਗਿਆ।
ਹੂੰ ਹਾਂ ਠੀਕ ਠੀਕ ਆ ਠੀਕ ਆ ਠੀਕ ਆ। ਲਓ ਵੀ ਅੱਗੇ ਮੱਝ ਆਪਾਂ ਹੋਰ ਤੁਹਾਨੂੰ ਦਿਖਾ ਦਿੰਦੇ ਆ। ਲੈ ਵੀਰੇ ਬਾਹਰ ਹੀ ਕੱਢ ਲਿਆ ਜਿਹਨੂੰ। ਵੀਰ ਸਤਨਾਮ, ਇਹਦਾ ਕੀ ਵੇਰਵਾ ਹੋਊਗਾ?
ਉਹ ਵੀ ਤੀਜੇ ਸੂਏ ਵੀਰ ਜੀ, ਮੈਂ ਤੇ ਅੱਠ ਕਿਲੋ ਦੁੱਧ ਬੱਚਾ ਨਹੀਂ ਹੈਗਾ ਜੀ।
ਅੱਠ ਕਿਲੋ ਦੁੱਧ ਹੀ ਆ।
ਹਾਂ, ਪਹਾੜੇ ਤੇ ਮਿਲਦੀ ਆ, ਦੋ ਕੁ ਮਹੀਨੇ ਮੈਂ ਸੂਈ ਦੋ,
ਲਓ ਵੀ ਅੱਠ ਹੀ ਕਿਲੋ ਦੁੱਧ ਆ ਅਗਲੀ ਮਹਿ ਦੇ ਥੱਲੇ ਵੀ ਪਹਾੜੇ ਤੇ ਮਿਲਦੀ ਆ, ਬੱਚੇ ਬਗੈਰ ਆ, ਠੀਕ ਆ ਜੀ। ਤੇ ਕੱਦ ਬੁੱਤ ਇਹਦਾ ਵੀ ਕਰਮ ਵਾਲੀ ਦਾ ਵਾਹਵਾ ਹੀ ਆ। ਆ ਵੇਖੋ
ਵੱਡੀ ਆ ਮੈਂ ਕਰਦਾ ਚੰਗੀ, ਫਿਰ ਚਵਾਪ ਸਮਾਨ ਬਹੁਤ ਸੋਹਣਾ ਲੱਗਾ। ਖਾਣ ਚੱਡੇ ਬੜੀ।
ਥੋੜਾ ਜਿਹਾ ਕਿ ਮੇਰਾ ਭਰਾ ਕੋਈ ਖੇਚਲ ਕਰ ਲੇ, ਚੰਗੀ ਕੇਅਰ ਕਰ ਲੇ, ਕਰਮ ਵਾਲੀ ਨੂੰ ਕਿਤੇ ਆਉਣ ਵਾਲੇ ਸਮੇਂ 'ਚ ਘਿਓ ਥੰਦਾ ਆ ਗਿਆ, ਚੰਗੀ ਮੈਂ ਬਣ ਜੂ ਇਹ ਵੀ।
ਹਾਂ ਹਾਂ ਮੈਂ ਵੇਖੋ ਸਾਫ ਕਿੱਡੀ ਆ, ਸੇਵਾ ਤੋਂ ਥੋੜਾ ਵੀਰ ਜੀ ਮਾਲ ਰੁੱਲ ਜਾਂਦਾ ਮਾਲ ਦੀ ਚੋਣ ਬੜੀ ਪੋਲੀ ਮਿਲਦੀ ਵੀ ਪਹਾੜੇ ਤੇ ਕਰਨਾ।
ਹਾਂ ਹੈ ਪੋਲੀ ਹੈ ਚੋਣ ਦੀ, ਠੀਕ ਆ ਜੀ।
ਹਾਂ,
ਸੋ ਉੱਪਰੋਂ ਬੰਤਰ ਵੇਖੋ ਤੁਸੀਂ, ਹੱਡੀ ਵੀ ਬਿਲਕੁਲ ਇੱਕ ਸਿੰਗਲ ਹੱਡੀ ਦੇ ਵਿੱਚ। ਅੱਠ ਕਿਲੋ ਦੁੱਧ, ਠੀਕ ਆ ਜੀ, ਨੈਟ ਅੱਠ ਕਿਲੋ ਦੁੱਧ ਆ, ਚਵਾਈ ਚੰਗੀ ਆ, ਠੀਕ ਆ ਜੀ।
ਥੋੜੀ ਜਿਹੀ ਸਾਂਭ ਸੰਭਾਲ ਦੀ।
ਪਸ਼ੂ ਜਿਹੜਾ ਸੋਇਆ ਸੋਇਆ ਚਾਹੇ ਦੁੱਧ ਤੇ ਆ, ਉਹਦੀ ਤਸੱਲੀ ਕਰ ਹੀ ਲੈਣੀ ਆ। ਆਪਾਂ ਤਾਂ ਪਹਿਲਾਂ ਵੀ ਵਾਰ-ਵਾਰ ਸੱਜਣ ਵੀਰਾਂ ਨੂੰ ਕਹਿੰਦੇ ਆ ਵੀ ਇੱਥੇ ਆਣ ਕੇ ਚੋ ਕੇ ਤਸੱਲੀ ਕਰ ਲਓ, ਠੀਕ ਆ। ਤੇ ਚੰਗੀ ਆ ਮੱਝ। ਇਹਦਾ ਮੁੱਲ ਵੀਰ ਸਤਨਾਮ ਕੀ ਰਹੂਗਾ ਲੈਣ ਦੇਣ?
ਇਹਦਾ ਵੀ ਇੱਕੋ ਮੁੱਲ ਹੀ, ਤਿੰਨਾਂ ਮਹੀਆਂ ਇਕੱਠੇ ਮੁੱਲ ਲਗਾ, ਜਿਹੜੀ ਭੈਣ ਭਰਾ ਨੂੰ ਚੰਗੀ ਲੱਗੂ ਲੈ ਜਾਣਗੇ ਵੀ ਸਾਢੇ ਬਵੰਜਾ ਪਹੁੰਚ।
ਸਾਢੇ ਬਵੰਜਾ।
ਹਾਂਜੀ
ਲਓ ਜੀ ਸਾਢੇ ਬਵੰਜਾ ਦੀ ਇਹ ਵੀ ਪਹੁੰਚ ਹੋ ਜੂਗੀ, ਠੀਕ ਆ ਜੀ।
ਹਾਂਜੀ,
ਸੋ ਦੁੱਧ ਇਹਦੇ ਥੱਲੇ ਵੀ ਕਰਮ ਵਾਲੀ ਅੱਠ ਅੱਠ ਸੱਤ ਸੱਤ ਕਿਲੋ ਇਹਨਾਂ ਮਈਆਂ ਦੇ ਥੱਲੇ ਦੁੱਧ ਹੈਗੇ ਆ,
ਅੱਠ ਅੱਠ ਕਿਲੋ ਇਹਦੇ ਕੋਲ ਸੱਤ, ਇਹਦੇ ਕੋਲ ਇਹਦੇ ਕੋਲ ਪੱਕਾ ਅੱਠ ਕਿਲੋ ਦੁੱਧ ਹੋਊਗਾ ਮੈਂ ਕੋਲ।
ਅੱਠ ਕਿਲੋ।
ਹਾਂਜੀ,
ਠੀਕ ਆ ਠੀਕ ਆ ਬਈ। ਲਓ ਵੀ ਅੱਗੇ ਨੈਕਸਟ ਅਗਲੀ ਮੱਝ ਵੀ ਤੁਹਾਨੂੰ ਦਿਖਾਈਏ ਆਪਾਂ।
ਇਹ ਆ ਗਈ ਬਾਰਡਰ ਬੈਲਟ ਦੀ ਹੈ ਆ ਬੱਗੀ ਮੁੱਛ।
ਬਾਰਡਰ ਬੈਲਟ ਦੀ ਆ ਗਈ ਨੀਲੀ, ਨੀਲੀ ਆ ਗਈ ਜਿੰਦ ਜਾਨ, ਠੀਕ ਆ ਜੀ। ਸੋ ਕਾਫੀ ਭਰਾ ਆਪਣੇ ਸ਼ੌਂਕ ਰੱਖਦੇ ਆ, ਚਲੋ ਕਈ ਵਾਰ ਤੋਕੜ ਕੱਪਣ ਲੱਭ ਰਹੇ ਹੁੰਦੇ ਆ niliravi। ਇਹ ਕੀ ਵੇਰਵਾ ਦਾ ਵੀਰ?
ਇਹਦਾ ਵੀਰ ਤੀਜਾ ਸੂਆ ਵੀਰ ਜੀ, ਇਹ ਇਹ ਵੀ ਮਹੀਨੇ ਥੋੜੇ ਦਿਨ ਉੱਤੇ ਜਾਣ ਇਹਨੂੰ ਗੱਭਣ ਹੋਈ ਨੂੰ, ਤੇ ਸਾਢੇ ਛੇ ਕਿਲੋ ਦੁੱਧ ਇਹਦੇ ਕੋਲ।
ਆ ਸਾਢੇ ਛੇ ਕਿਲੋ, ਸਾਢੇ ਛੇ ਕਿਲੋ ਗੱਭਣ ਕਿੰਨੇ ਟਾਈਮ?
ਹਾਂਜੀ, ਪਹਾੜੇ ਤੇ ਮਿਲਦੀ ਆ, ਇੱਕ ਮਹੀਨੇ ਤੋਂ ਉੱਤੇ ਦੇਣੇ, ਪੈਂਤੀ ਛੱਤੀ ਦਿਨ ਹੋ ਗਏ।
ਠੀਕ ਆ ਠੀਕ ਆ। ਲਓ ਵੀ ਹਜੇ ਮਹੀਨਾ ਮਹੀਨਾ ਕਰਮ ਵਾਲੀਆਂ ਟੱਪੀਆਂ ਨੇ।
ਹਾਂਜੀ,
ਅੱਖ ਬਿੱਲੀ ਮਣਕੀ ਆ, ਬਿਲਕੁਲ ਸਾਈਡਾਂ ਜਿਹੜੀਆਂ ਬਿਲਕੁਲ ਲਾਲ ਨੇ, ਕੋਲੇ ਬੱਗੀ ਮੁੱਛ,
ਬਾਕੀ ਮਗਲੇ ਖੋਰ ਜਾਂ ਟੂਟ ਆ ਤੇ ਨਿਸ਼ਾਨ ਇਹਦਾ ਹੈਗਾ, ਇਹ ਪੂਛ ਪਾਛ ਵੀ ਡੱਕ ਲਾ ਮਾੜੀ ਜੀ।
ਬਾਕੀ ਤੂਤ ਨਿਸ਼ਾਨ, ਮਗਰਲੇ ਪੈਰਾਂ ਦੇ ਜਵਾਬ।
ਵੇਖੋ
ਆਹ ਦੇਖੋ ਜੀ, ਆਹ ਵਿਖਾਉਣੇ।
ਬਿੱਲੀ ਬਣ ਗਿਆ ਅੱਖ ਬੱਗੀ ਮਾ
ਸੋ ਬੱਚੇ ਬੁੱਚੇ ਕਿਸੇ ਭਰਾ ਨੇ ਗਾਂ ਲੈਣੇ ਆ, ਬੱਚੇ ਬੁੱਚੇ ਚੰਗੇ ਪਾ ਦੇਊਗੀ ਕਰਮਾਂ ਵਾਲੀ।
ਬਾਈ ਸਿੰਗਲ ਹੱਡੀ ਦੀ ਖੁੱਡਾ ਖੱਡਾ ਵੇਖੋ ਮੈਂ ਕਿੱਥੇ ਲੱਗਾ।
ਆ ਖੋਡਾ ਵੇਖੋ ਏਡਾ ਚੌੜਾ, ਵੈਸੇ ਲੱਭਦਾ ਘੱਟ ਹੀ ਆ ਕਈਆਂ ਮੱਝਾਂ ਨੂੰ। ਇਹ ਲਾਣੇ ਘਰਾਣੇ ਦੇ ਜਿਵੇਂ ਆਪਾਂ ਗੱਲ ਕਰਦੇ ਵੀ ਨਸਲਾਂ ਜਾਂ ਬਾਰਡਰ ਬੈਲਟ ਦੇ ਵਿੱਚ ਉਧਰੋਂ ਖੇਮ ਕਰਨ ਅਸਲ ਭੂਰਿਆਂ ਵਾਲੇ, ਉਹ ਇਹੋ ਜਿਹੇ ਪਸ਼ੂ ਜਿਹੜੇ ਨਾਰਮਲੀ ਪਿੰਡਾਂ ਦੇ ਵਿੱਚ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਅੱਜ ਵੀ।
ਸੋ ਮੱਝ ਚੰਗੀ ਹੈ, ਦੁੱਧ ਸਾਢੇ ਛੇ ਕਿਲੋ ਇਹਦੇ ਥੱਲੇ ਹਾਜ਼ਰ ਆ।
ਹਾਂਜੀ, ਦੁੱਧ ਜਿਹੜੇ ਵੱਧ ਜਾਣਾ, ਜਦੋਂ ਤੁਹਾਨੂੰ ਪਤਾ ਮਾਲ ਆਇਆ ਗਿਆ ਹੁੰਦਾ ਨਾ, ਫਿਰ ਦਿਹਾੜੀ ਡੰਗ ਠਹਿਰ ਕੇ ਉਤਰਦਾ।
ਆਪਣੇ ਕੋਲ ਸਤਨਾਮ ਪਹਾੜੇ ਤੇ ਮਿਲੀ ਫਿਰ?
ਹਾਂਜੀ, ਪਹਾੜੇ ਦੇ ਪਹਾੜੇ ਦੇ।
ਪਹਾੜੇ ਤੇ। ਅੱਛਾ, ਤੇ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਹਾਂਜੀ, ਮੁੱਲ ਹੁਣ ਇਹਦਾ ਭਾਵੇਂ niliravi ਦਾ ਕਰਕੇ ਭਾਵੇਂ ਦੋ ਚਾਰ ਹਜ਼ਾਰ ਵੱਧ ਮੰਗ ਲਈ, ਪਰ ਨਹੀਂ ਆਪਾਂ ਨੂੰ ਕਮਾਈ ਮੈਂ ਦਿੰਦੀ ਇਹਦੀ ਸਾਢੇ ਬਵੰਜਾ ਦੀ ਪਹੁੰਚ ਕਰ ਦੇਣੀ, ਸਾਢੇ ਬਵੰਜਾ ਦੀ।
ਸਾਢੇ ਸਾਢੇ ਬਵੰਜਾ ਦੀ।
ਇਹਨਾਂ ਤਿੰਨਾਂ ਮਈਆਂ ਦੇ ਇੱਕੋ ਮੁੱਲ, ਜਿਹੜੀ ਮਰਜ਼ੀ ਕੋਈ ਭੈਣ ਭਰਾ ਮੰਗਾ ਲੇ।
ਲੋ ਵੀ ਇਹ ਵੀ ਸਾਢੇ ਬਵੰਜਾ ਹਜ਼ਾਰ ਦੀ ਮਿਲ ਜੂਗੀ।
ਮੈਂ ਉਤਰਾ ਜ਼ਿਆਦਾ ਕੁਆਲਿਟੀ ਵਾਲੀ, ਫਿਰ ਲੇਵਾ ਵੇਖੋ ਵੀਰ ਜੀ ਮੈਂ ਇਹਦਾ ਕਿੰਨਾ ਖੁੱਲਾ ਵਾ, ਹੈ ਕਿ ਨਹੀਂ?
ਆਹ ਨਹੀਂ, ਮੱਝ ਤਾਂ ਅੱਗੇ ਆਪਾਂ ਦੱਸਣ ਡਿਆ ਵੀ ਮੱਝ ਕੁਆਲਿਟੀ ਵਾਲੀ ਆ।
ਆ ਵੇਖੋ, ਆ ਚਲੋ ਆਪਾਂ ਚਲੋ ਜਲ ਪਾਣੀ ਮਿਲਦਾ ਲੈਣਾ ਕਿ ਆਪਾਂ ਜਲ ਪਾਣੀ ਆ।
ਠੀਕ ਆ ਜੀ। ਸੋ ਮੈਂ ਨਸਲ ਵਾਲੀ ਆ, ਕੋਈ ਬੇਨਸਲਾ ਪਸ਼ੂ ਨਹੀਂਗਾ।
ਆ
ਮੈਂ ਨਸਲ ਵਾਲੀ ਆ, ਕੱਲ ਨੂੰ ਕਿਸੇ ਵੀਰ ਨੇ ਚਲੋ ਚੰਗੇ ਸੀਮਨ ਰਖਵਾ ਕੇ ਚੰਗੇ ਬੱਚੇ ਲੈਣੇ ਆ, ਉਸ ਵੰਡ ਦੇ ਵਿੱਚ ਵੀ ਵਾਧੇ ਵਾਲੀ ਆ। ਇਸ ਤੋਂ ਬਾਅਦ ਵੀਰ ਸਤਨਾਮ ਅਗਲੀ।
ਬਸ ਜੀ, ਉਹ ਕੱਚੀ ਝੋਟੀ ਸਾਲੇ ਠਹਿਰ ਕੇ ਦਿਆਂਗੇ ਚਾਰ ਕੁ।
ਅੱਛਾ, ਕੱਚੀ ਹੈ ਤੇ ਮਹੀਨਾ ਕਿ ਕਿੰਨਾ ਸਮਾਂ?
ਹਾਂਜੀ, ਆਹ ਕੱਚੀ ਹੈ ਜੀ, ਵੀਹ ਕੁ ਦਿਨ ਲੈ ਜੂਗੀ ਹਲੇ, ਮੈਂ ਕਿਹਾ ਚਲੋ ਦੋ ਚਾਰ ਦਿਨ ਡੱਕ ਲੈਂਦੇ ਆ, ਹੋਰ ਥੋੜੀ ਬਣ ਜੂਗੀ।
ਲਓ ਜੀ, ਇਹ ਵੀ ਦੋ ਸੌ ਵੀਹ ਦਿਨ ਪੱਚੀ ਦਿਨ ਇੱਥੇ ਗਜੇ ਸਮਾਂ ਨਰਮ ਆ, ਕੱਚੀ ਆ।
ਹਾਂ,
ਬਾਕੀ ਪਿੱਠ ਪੁੜਾ ਕਰਮ ਵਾਲੀ ਝੋਟੀ ਦਾ ਚੈੱਕ ਕਰੋ। ਸੂਆ ਦੂਜਾ,
ਇਹਨੇ ਦੂਜੇ ਸੁਣਾ ਜੀ।
ਦੂਜੇ ਸੂਬੇ ਸੂਣਾ। ਠੀਕ ਆ ਜੀ। ਬਾਕੀ ਕੋਈ ਭਾਰ ਪਿੱਛੇ ਤੇ ਕੋਈ ਔਰ ਤੇ ਨਹੀਂ।
ਨਹੀਂ ਨਹੀਂ, ਕੋਈ ਬਚਾ ਹੀ ਹਾਲੇ ਦੇ ਬਾਹਰ ਦੀ ਕਿਰਪਾ ਸੀ, ਆਪਣੇ ਕੋਲ ਮਾਲ ਦੇ ਵਿੱਚ ਹੀ ਹੁੰਦੀ ਆ।
ਠੀਕ ਆ, ਠੀਕ ਆ,
ਹਾਂਜੀ, ਥੋੜੀ ਕੱਚੀ ਚਲੋ ਦੋ ਚਾਰ ਦਿਨ ਸਾਹ ਲਾਂਗੇ ਤੇ ਤਿਆਰ ਹੋ ਜੂ ਆਪੇ।
ਬਸ ਬਸ।
ਹਾਂਜੀ,
ਲਓ ਵੀ ਭਰਾਵੋ, ਇਹ ਅੱਜ ਫਾਈਨਲ ਜਿਹੜਾ ਮਾਲ ਸੀਗਾ, ਇਹ ਅੱਜ ਐਨੀਮਲ ਸੀ ਦਸ ਤੋਂ ਗਿਆਰਾਂ ਨਾਗ। ਮੱਝਾਂ ਤੁਹਾਨੂੰ ਦਿਖਾ ਦਿੱਤੀਆਂ ਆਪਾਂ, ਤੋਕੜ ਮੱਝਾਂ ਦਿਖਾਤੀਆਂ ਨੇ। ਬਾਕੀ ਸੱਜਰ ਤਾਜੀ ਸੂਈ ਝੋਟੀ ਇੱਕ ਪਲੂਣ ਪਹਿਲਾ ਸੂਆ ਦਿਖਾਤੀ ਆ। ਇੱਧਰ ਮਾਲ ਤੁਹਾਨੂੰ ਦਿਖਾਤਾ, ਤਕਰੀਬਨ ਕੋਈ ਛੇ ਕੁ ਵਹਿੜਾਂ ਦਿਖਾਤੀਆਂ ਨੇ, ਜਿਨ੍ਹਾਂ ਦੇ ਵਿੱਚੋਂ ਤੋਕੜ ਗੱਬਣ ਜੈਕ ਪਾਸ ਵੀ ਆ ਤੇ ਸੱਜਰ ਸੋਇਆ ਮਾਲ ਵੀ ਆ। ਇੱਕ ਢੁੱਕੀ ਵਹਿੜ ਤੁਹਾਨੂੰ ਦਿਖਾਤੀ ਇੱਧਰ। ਲੈ ਵੀ ਵੀਰ ਸਤਨਾਮ, ਇੱਕ ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ ਆਪਣਾ ਵੀਰ ਜੀ ਹੈਗਾ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਠੀਕ ਹੈ ਵੀਰ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਵੀਰ ਸਤਨਾਮ ਸਿੰਘ ਕੈਰੋਂ ਪਿੰਡ ਤੋਂ। ਐਡਰੈਸ ਤੁਹਾਨੂੰ ਨੋਟ ਕਰਾਤਾ, ਆਣ ਕੇ ਵਿਜ਼ਿਟ ਕਰਕੇ ਆਪਣੀ ਤਸੱਲੀ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।